ਪਿਛਲੀ ਵਾਰ ਜਦੋਂ ਟੋਕੀਓ ਦੇ ਵਿੱਚ ਹੋਇਆ ਸੀ ਤਾਂ ਇਹ ਗੱਲ ਬੜੀ ਆਈ ਸੀ ਵੀ ਨਵੀਨ ਪਟਨਾਇਕ ਜਿਹੜੇ ਨੇ ਉੜੀਸਾ ਦੇ ਜਿਹੜੇ ਸੀਐਮ ਸੀ, ਉਹਨਾਂ ਦਾ ਬੜਾ ਕੰਟਰੀਬਿਊਸ਼ਨ ਸੀਗਾ ਕਿ ਇਹ ਹਾਕੀ ਦੇ ਪਲੇਅਰਸ ਨੂੰ ਖੜਾ ਕਰਨ 'ਚ ਜਾਂ ਹੋਰ। ਇਸ ਵਾਰ ਕੀ ਸਥਿਤੀ ਰਹੀ ਹੈ ਜਿਹੜੀ ਸਾਰੀ ਇਹਨਾਂ ਨੂੰ ਮੈਨੇਜ ਕਰਨ ਦੀ ਜਾਂ ਟ੍ਰੇਨਿੰਗ ਦਾ ਜਿਹੜਾ ਪ੍ਰੋਸੈਸ ਰਿਹਾ ਚਾ
ਜਿਹੜਾ ਅਗਰ ਉੜੀਸਾ ਦੀ ਗੱਲ ਕਰੀਏ, ਉੜੀਸਾ ਹਾਕੀ ਨੂੰ ਸਪੋਰਟ ਕਰਦਾ ਔਰ ਇੱਕ ਤਰੀਕੇ ਨਾਲ ਉਹ ਇਸ ਦੇਖਦਾ ਕਿ ਵੀ ਐਜ਼ ਅ ਬ੍ਰਾਂਡ ਪ੍ਰਮੋਸ਼ਨ ਵੀ ਹੋ ਰਹੀ ਹੈ, ਉਹਨਾਂ ਦੇ ਟੂਰਿਜ਼ਮ ਵੀ ਵਧ ਰਿਹਾ, ਕਿਉਂਕਿ ਪਲੇਅਰ ਦੇ ਅੱਗੇ ਉੜੀਸਾ ਵੀ ਲਿਖਿਆ ਜਾਂਦਾ ਹੈ।
ਹੂੰ
ਠੀਕ ਹੈ ਵੀ ਹੁਣ ਮੰਨ ਲਓ ਕੋਈ ਅਗਰ ਸਟੇਟ ਹੈ, ਉਹ ਆਪਣੀ ਸਟੇਟ ਦੀ ਪ੍ਰਮੋਸ਼ਨ ਵਾਸਤੇ ਕਿਸੇ ਚੀਜ਼ 'ਤੇ ਐਡਵਰਟਾਈਜ਼ਮੈਂਟ ਕਰਦਾ ਹੈ,
ਹੂੰ
ਅਖਬਾਰਾਂ 'ਚ ਦਿੰਦਾ ਹੈ, ਟੀ ਵੀ 'ਚ ਦਿੰਦਾ, ਉਹਨਾਂ ਨੇ ਹਾਕੀ ਇੱਕ ਜ਼ਰੀਆ ਚੁਣਿਆ।
ਠੀਕ ਹੈ ਜੀ।
ਠੀਕ ਹੈ, ਉਹਨਾਂ ਉਹਨਾਂ ਨੂੰ ਵੀ ਬੈਨੀਫਿਟ ਹੋਇਆ, ਹਾਕੀ ਨੂੰ ਵੀ ਬੈਨੀਫਿਟ ਹੋਇਆ, ਕਿਉਂਕਿ ਹਾਕੀ ਫੈਡਰੇਸ਼ਨ ਕੋਲ ਪੈਸਾ ਆਇਆ, ਪੈਸਾ ਆਇਆ, ਫੈਸਿਲਿਟੀਜ਼ ਦੀ ਬਾਰੀ ਆਈ।
ਹੂੰ ਹੂੰ
ਬਟ ਫਿਰ ਵੀ ਅਗਰ ਹਾਕੀ ਨੂੰ ਫੈਸਿਲਿਟੀਜ਼ ਦੀ ਗੱਲ ਕਰੀ ਜਾਏ ਤਾਂ ਹਾਕੀ ਦੇ ਨਾਲ ਇਮੋਸ਼ਨਲ ਅਟੈਚਮੈਂਟ ਵੀ ਹੈ ਲੋਕਾਂ ਦੀ ਔਰ ਹਾਕੀ ਪਲੇਅਰਸ ਨੂੰ ਫੈਸਿਲਿਟੀਜ਼ ਮਿਲਦੀ ਰਹੀ ਹੈ।
ਇਸ ਵਾਰ ਹਰਿਆਣੇ ਦੀ ਜਿਹੜੀ ਪਰਫਾਰਮੈਂਸ ਹੈ ਓਲੰਪਿਕਸ ਦੇ ਵਿੱਚ ਹੁਣ ਤੱਕ ਦੀ ਹੈ,
ਦੇਖੋ, ਹਰਿਆਣੇ ਦੀ ਕਾਫੀ ਅੱਛੀ ਪਾਰਟੀਸਪੇਸ਼ਨ ਹੈ ਔਰ ਹਰਿਆਣੇ ਜਿਹੜੀ ਹੈ ਓਵਰਆਲ ਡਿਵੈਲਪਮੈਂਟ ਹੋਈ ਹੈ ਗੇਮਸ ਦੀ ਔਰ ਨੰਬਰ ਆਫ ਡਿਸਿਪਲਿਨ 'ਚ।
vinesh phogat ਤੇ ਇੱਕ ਸਿਮੋਨ ਬੈਲੀਜ਼ ਜਿਹੜੀ ਕਿ ਜਿਮਨਾਸਟ ਹੈ ਅਮਰੀਕਾ ਦੀ, ਹੈ ਨਾ, ਇਹਨਾਂ ਦੇ ਨਾਲ ਦੋ ਚੀਜ਼ਾਂ ਜੁੜੀਆਂ ਨੇ। ਇੱਕ ਤਾਂ ਇਹਨਾਂ ਦੋਨਾਂ ਨੇ ਮੈਡਲ ਲਿਆ, ਪਰਫਾਰਮੈਂਸ ਦਿੱਤੀ ਹੈ। ਦੂਸਰਾ, ਦੋਨੇ ਹੀ ਆਪਣੀ ਜ਼ਿੰਦਗੀ ਦੇ ਵੱਖ-ਵੱਖ ਪੜਾਵਾਂ ਤੇ ਸੈਕਸ਼ੂਅਲ ਅਬਿਊਜ਼ ਫਰੋਮ ਸਪੋਰਟਸ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਰਾਹੀਂ। ਇੱਕ ਸਪੋਰਟਸ ਪਰਸਨ ਦੇ ਐਂਗਲ ਤੋਂ ਤੁਸੀਂ ਕੀ ਦੇਖਦੇ ਹੋ?
ਜਿੰਨੇ ਵੀ ਆਪਣੇ ਪਲੇਅਰਸ ਔਰ ਖਾਸ ਕਰ ਵੂਮਨ, ਉਹਨਾਂ ਦੇ ਬੇਸਿਕਲੀ ਆਪਾਂ ਸਲਿਊਟ ਕਰਦੇ ਹਾਂ ਕਿ ਕਿ ਇੰਨੀ ਪ੍ਰੀਜੁਡਿਸ ਦੇ ਬਾਵਜੂਦ ਵੀ, ਇੰਨੇ ਡਿਸਕ੍ਰਿਪਸ਼ਨ ਡਿਸਕ੍ਰਿਮੀਨੇਸ਼ਨ ਦੇ ਬਾਵਜੂਦ ਵੀ, ਇੰਨੇ ਐਕਸਪਲੋਇਟੇਸ਼ਨ ਦੇ ਬਾਵਜੂਦ ਵੀ ਇਹ ਆਪਣਾ ਇੰਨਾ ਵਧੀਆ ਪਰਫੋਰਮ ਕਰਦੇ ਆ ਔਰ ਮੈਡਲ ਕਿਸ ਵਾਸਤੇ ਜਿੱਤਦੇ ਆ ਜੀ? ਦੇਸ਼ ਵਾਸਤੇ। ਅਗਰ ਇਹ ਕਿਸੇ ਵੀ ਪ੍ਰੋਫੈਸ਼ਨ 'ਚ ਜਦੋਂ ਇਸ ਤਰੀਕੇ, ਚਾਹੇ ਉਹ ਟੀਚਿੰਗ 'ਚ ਹੈ, ਚਾਹੇ ਸਾਡੇ ਜਰਨਲਿਜ਼ਮ 'ਚ ਹੈ, ਅਗਰ ਕਿਸੇ ਨੂੰ ਉਹਦੇ ਬਈ ਅਗਰ ਕੁੜੀ ਹੈ, ਉਹਨੂੰ ਬਈ ਕਿਸੇ ਲੈਵਲ ਦਾ ਐਕਸਪਲੋਇਟੇਸ਼ਨ ਹੈ ਜਾਂ ਉਹ ਕੁੜੀ ਹੋਣ ਦਾ ਉਹਨੂੰ ਨੁਕਸਾਨ ਸਹਿਣਾ ਪੈ ਰਿਹਾ ਜਾਂ ਉਹਨੂੰ ਕੋਈ ਤੰਗ ਕੀਤਾ ਜਾ ਰਿਹਾ, ਤਾਂ ਉਹਦੇ ਵਾਸਤੇ ਬਹੁਤ ਇੱਕ ਜਿਹੜਾ ਮੈਂਟਲ ਪ੍ਰੈਸ਼ਰ, ਮੈਂਟਲ ਟੋਲ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਪੈਰਿਸ ਦੀਆਂ ਓਲੰਪਿਕ ਖੇਡਾਂ ਚੱਲ ਰਹੀਆਂ ਨੇ, ਇਹ ਸੌਵੀਂ ਵਰ੍ਹੇਗੰਢ ਹੈ ਵਿੰਟਰ ਓਲੰਪਿਕਸ ਦੀ ਤੇ ਸੱਤਵੀਂ ਵਾਰ ਜਿਹੜਾ ਹੈਗਾ ਉਹ ਫਰਾਂਸ ਮੇਜ਼ਬਾਨੀ ਕਰ ਰਿਹਾ ਇਹਨਾਂ ਖੇਡਾਂ ਦੀ। ਇਹਨਾਂ ਖੇਡਾਂ ਦੇ ਵਿੱਚ ਬਹੁਤ ਸਾਰੇ ਨਵੇਂ ਰਿਕਾਰਡ ਬਣ ਰਹੇ ਨੇ, ਬਹੁਤ ਸਾਰੀ ਨਵੀਂ ਡਿਬੇਟਸ ਜਿਹੜੀ ਹੈ ਸਪੋਰਟਸ ਵਰਲਡ ਦੇ ਵਿੱਚ ਛਿੜੀ ਹੋਈ ਹੈ ਤੇ ਇਸ ਦੇ ਨਾਲ ਹੀ ਜੋ ਭਾਰਤ ਦੀ ਪਰਫਾਰਮੈਂਸ ਹੈ ਉਸ ਨੂੰ ਲੈ ਕੇ ਵੀ ਕਈ ਕਿਸਮ ਦੇ ਚਰਚੇ ਜਿਹੜੇ ਨੇ ਚੱਲ ਰਹੇ ਨੇ। ਤਿੰਨ ਮੈਡਲ ਜਿਹੜੇ ਨੇ ਭਾਰਤ ਨੂੰ ਆਏ ਨੇ, ਪਰ ਕਈ ਜਿਹੜੇ ਬਹੁਤ ਨੇੜੇ ਪਹੁੰਚ ਪਹੁੰਚਿਆ ਹੋਇਆ ਜਿਹੜਾ ਮਸਲਾ ਹੈਗਾ ਉੱਥੋਂ ਹਾਕੀ ਸਾਡੀ ਹੈ ਮੁੜੀ ਹੈ। ਹਾਲੇ ਵੀ ਤੀਜੀ ਪਲੇਸ ਦੇ ਲਈ ਹਾਕੀ ਦੇ ਵਿੱਚ ਅਸੀਂ ਸਪੇਨ ਦੇ ਨਾਲ ਭਿੜਨਾ, ਤੇ ਜਿਹੜੇ ਸਾਡੇ ਰੈਸਲਰ ਨੇ ਉਹ ਵੀ ਆਪਣੀ ਕਿਸਮਤ ਅਜਮਾ ਰਹੇ ਨੇ। ਤੇ ਆਪਾਂ ਇਸ ਸਾਰੇ ਨੁਕਤੇ ਤੇ saurabhduggal ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਸੀਨੀਅਰ ਸਪੋਰਟਸ ਜਰਨਲਿਸਟ ਨੇ, ਇਹਨਾਂ ਸਾਰੇ ਓਲੰਪਿਕਸ ਨੂੰ ਪਿਛਲੇ ਕਈ ਦਹਾ ਸਮਿਆਂ ਤੋਂ, ਕਈ ਵਾਰ ਤੋਂ ਉਹ ਲਗਾਤਾਰ ਦੇਖ ਰਹੇ ਆ, ਤੇ ਇਸ ਵਾਰ ਦੀ ਓਲੰਪਿਕਸ ਨੂੰ ਉਹ ਕਿਵੇਂ ਨਿਖੇੜ ਕੇ ਦੇਖ ਰਹੇ ਆ ਜਾਂ ਕਿਹੜੀਆਂ ਨਵੀਆਂ ਚੀਜ਼ਾਂ ਨੇ ਜਿਹੜੀਆਂ ਇਸ ਓਲੰਪਿਕਸ 'ਚ ਹੋਈਆਂ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you very much, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਜਿਹੜੀ ਪੈਰਿਸ ਓਲੰਪਿਕਸ ਹੈ, ਕਾਫੀ ਦੇਰ ਤੋਂ ਉਹਦੀ ਉਡੀਕ ਸੀ, ਇਹ ਕਿਹੜੀਆਂ ਗੱਲਾਂ 'ਚ ਨਿਵੇਕਲੀ ਜਾਂ ਵੱਖ ਹੈ ਪਿਛਲੀਆਂ ਓਲੰਪਿਕਸ ਨਾਲੋਂ?
ਦੇਖੋ, ਅਗਰ ਤਾਂ ਆਪਾਂ ਇੱਕ ਓਪਨਿੰਗ ਸੈਰੇਮਨੀ ਦੀ ਗੱਲ ਕਰੀਏ, ਕਿਉਂਕਿ ਪਹਿਲੇ ਜਦੋਂ ਵੀ ਓਪਨਿੰਗ ਸੈਰੇਮਨੀ ਹੋਈ ਹੈ ਸਟੇਡੀਅਮ ਦੇ ਅੰਦਰ ਹੋਈ ਹੈ, ਤਾਂ ਐਤਕੀ ਇਹਨਾਂ ਨੇ ਬਾਹਰ ਕੀਤੀ ਹੈ ਔਰ ਜਿਹੜੀ ਇਹਨਾਂ ਦੀ ਵਾਟਰ ਬਾਡੀ ਹੈ ਬਈ ਉਹਦੇ ਜਿਹੜੀ ਆ ਵੀ ਪਲੇਅਰਸ ਨੂੰ ਮਾਰਚ ਪਾਸਟ ਉਹ ਉਹਦੇ 'ਚ ਹੋਇਆ।
ਜੀ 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 ਜੀ
ਔਰ ਅਗਰ ਇੰਡੀਆ ਦੀ ਗੱਲ ਕਰੀਏ, ਔਰ ਉਸ ਤੋਂ ਪਹਿਲੇ ਮੈਂ, ਕਿਉਂਕਿ ਆਪਾਂ ਚੰਡੀਗੜ੍ਹ 'ਚ ਹਾਂ, ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿਹੜਾ ਪੈਰਿਸ ਓਲੰਪਿਕਸ ਦੀ ਗੱਲ ਹੈ, ਇਹ ਪੰਜਾਬ ਵਾਸਤੇ ਸੌ ਸਾਲ ਪੂਰੇ ਹੋ ਰਹੇ ਓਲੰਪਿਕ ਮੂਵਮੈਂਟ ਨੂੰ, ਕਿਉਂਕਿ ਪੰਜਾਬ ਤੋਂ ਜਿਹੜੀ ਪਹਿਲੀ ਪਾਰਟੀਸਪੇਸ਼ਨ ਸੀ ਉਹ ਉੱਨੀ ਸੌ ਚੌਵੀ ਪੈਰਿਸ ਓਲੰਪਿਕਸ 'ਚ ਸੀ।
ਹੂੰ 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 ਵੈਰੀ ਇੰਟਰਸਟਿੰਗ।
ਤਾਂ ਉਹਦੇ 'ਚ ਆਪਣਾ ਬ੍ਰਿਗੇਡੀਅਰ ਦਲੀਪ ਸਿੰਘ ਜੀ ਹੈਗੇ, ਉਹਨਾਂ ਨੇ ਲੌਂਗ ਜੰਪ 'ਚ ਪਾਰਟੀਸਪੇਟ ਕੀਤਾ ਸੀ ਔਰ ਇੱਕ ਮੁਹੰਮਦ ਸਲੀਮ ਟੈਨਿਸ ਤੋਂ।
ਅੱਛਾ,
ਲੇਕਿਨ ਪਹਿਲਾ ਜਿਹੜਾ ਇਵੈਂਟ ਸੀ ਉਹ ਬ੍ਰਿਗੇਡੀਅਰ ਦਲੀਪ ਸਿੰਘ ਜੀ ਦਾ ਸੀਗਾ। ਉਸ ਟਾਈਮ ਆਰਮੀ ਉਹਨਾਂ ਨੇ ਜੁਆਇਨ ਕੀਤੀ ਸੀ ਤਾਂ ਬ੍ਰਿਗੇਡੀਅਰ ਨਹੀਂ ਸੀਗੇ, ਤਾਂ ਉਹਨਾਂ ਦੀ ਪਾਰਟੀਸਪੇਸ਼ਨ ਪਹਿਲੀ ਮੰਨੀ ਜਾਂਦੀ ਹੈ।
ਹੂੰ
ਦੋਨੋਂ ਪੰਜਾਬ ਤੋਂ ਹੀ ਸੀਗੇ, ਤਾਂ ਪੰਜਾਬ ਦੇ ਵੀ ਸੌ ਸਾਲ ਪੂਰੇ ਹੋ ਰਹੇ ਹੈ।
ਵੈਰੀ ਇੰਟਰਸਟਿੰਗ।
ਔਰ ਅਗਰ ਇੰਡੀਆ ਦੀ ਗੱਲ ਕਰੀਏ, ਕਿਉਂਕਿ ਜਿਹੜਾ ਸ਼ੂਟਿੰਗ ਹੈ, ਕਿਉਂਕਿ ਸ਼ੂਟਿੰਗ ਦੋ ਹਜ਼ਾਰ ਚਾਰ ਏਥਨਸ ਮੈਡਲ ਆਇਆ, ਫਿਰ ਦੋ ਹਜ਼ਾਰ ਅੱਠ ਜਿਹੜਾ ਅਭਿਨਵ ਬਿੰਦਰਾ ਦਾ ਗੋਲਡ, ਔਰ ਉਹ ਇੰਡੀਆ ਦੀ ਜਦੋਂ ਤੋਂ ਇੰਡੀਆ ਪਾਰਟੀਸਪੇਟ ਕਰ ਰਿਹਾ ਹੈ ਓਲੰਪਿਕਸ, ਚਾਹੇ ਉਹ ਪ੍ਰੀ ਇੰਡੀਪੈਂਡੈਂਸ ਦੀ ਗੱਲ ਕਰੀਏ ਨਾਈਨਟੀਨ ਹੰਡਰਡ ਤੋਂ, ਫਸਟ ਟਾਈਮ ਇੰਡੀਵਿਜੂਅਲ 'ਚ ਗੋਲਡ ਆਇਆ ਸੀ।
ਹਾਂਜੀ ਹਾਂਜੀ, ਗੋਲਡ ਮੈਡਲ ਆਇਆ ਸੀ ਹੂੰ ਇੰਡੀਵਿਜੂਅਲ। ਜੀ
ਉਹਦੇ ਬਾਅਦ ਦੋ ਹਜ਼ਾਰ ਬਾਰਾਂ 'ਚ ਮੈਡਲ ਆਏ ਦੋ ਗਗਨ ਨਾਰੰਗ ਵਿਜੇ ਦੇ, ਬਟ ਸੋਲਾਂ ਔਰ ਵੀਹ ਰੀਓ ਓਲੰਪਿਕਸ ਔਰ ਟੋਕੀਓ ਓਲੰਪਿਕਸ ਕੋਈ ਵੀ ਮੈਡਲ ਨਹੀਂ ਸੀ ਸ਼ੂਟਿੰਗ ਦਾ।
ਜੀ ਹੂੰ
ਤਾਂ ਇੱਕ ਤਰੀਕੇ ਨਾਲ ਵੀ ਜਿਹੜਾ ਦੇਖ ਰਹੇ ਸੀ ਕਿ ਵੀ ਸ਼ੂਟਿੰਗ ਇੱਕ ਸਟਰੋਂਗ ਡਿਸਿਪਲਿਨ ਹੈ, ਉਹਦੇ 'ਚ ਮੈਡਲ ਵੀ ਆ ਰਹੇ ਹੈ, ਉਹ ਦੋ ਓਲੰਪਿਕ ਗੇਮ ਸਕਿਪ ਕਰਨਾ ਔਰ ਪੈਰਿਸ 'ਚ ਜਿਹੜੇ ਸਾਡੇ ਹੁਣ ਤੱਕ ਤਿੰਨ ਮੈਡਲ ਆਏ ਆ, ਤਿੰਨੋਂ ਹੀ ਸ਼ੂਟਿੰਗ ਤੋਂ ਆਏ ਆ, ਤਾਂ ਇੱਕ ਇਹ ਬਹੁਤ ਵੱਡੀ ਡਿਵੈਲਪਮੈਂਟ ਅਸੀਂ ਦੇਖ ਸਕਦੇ ਹਾਂ, ਕਿਉਂਕਿ ਸ਼ੂਟਿੰਗ ਸਪੋਰਟ ਜਿਹੜੀ ਹੈ ਇੰਡੀਆ 'ਚ ਜਿਹੜੇ ਨੰਬਰ ਆਫ ਸ਼ੂਟਰਸ ਹੈਗੇ ਆ ਪਿਛਲੇ ਕੁਝ ਸਾਲਾਂ ਤੋਂ ਕਾਫੀ ਵਧੇ ਹੈ, ਔਰ ਉਹ ਜਿਹੜੇ ਆ ਟੌਪ ਕੰਟਰੀਜ਼ ਹੈਗੀ ਹੈ ਸ਼ੂਟਿੰਗ 'ਚ, ਉਹਨਾਂ ਜਿੰਨਾ ਬੇਸ ਹੁਣ ਸਾਡਾ ਹੈਗਾ, ਕਿਉਂਕਿ ਹੁਣ ਪਹਿਲੇ ਇੱਕ ਸਮੇਂ ਹੁੰਦਾ ਸੀ ਕਿ ਨੈਸ਼ਨਲ 'ਚ ਪੰਜ ਸੌ ਸ਼ੂਟਰ ਪਾਰਟੀਸਪੇਟ ਕਰ ਰਹੇ ਆ, ਹੁਣ ਦਸ ਦਸ ਹਜ਼ਾਰ, ਉਸ ਤੋਂ ਜ਼ਿਆਦਾ ਵੀ ਸ਼ੂਟਰਸ ਜਿਹੜੇ ਆ ਪਾਰਟੀਸਪੇਟ ਕਰ ਰਹੇ ਆ।
ਸ਼ੂਟਿੰਗ ਦੇ। ਜੀ ਹੂੰ ਜੀ ਅੱਛਾ। ਹੂੰ
ਤਾਂ ਤਿੰਨੋਂ ਮੈਡਲ ਜਿਹੜੇ ਆ ਸ਼ੂਟਿੰਗ 'ਚ ਆਏ। ਉਹਦੇ ਬਾਅਦ ਅਰਜੁਨ ਬਬੂਤਾ ਬਹੁਤ ਕਲੋਜ਼ ਰਿਹਾ, ਸਕੀਟ ਮਿਕਸਡ ਇਵੈਂਟ 'ਚ ਅਸੀਂ ਬੜੇ ਕਲੋਜ਼ ਰਹੇ।
ਜੀ ਜੀ
ਤਾਂ ਇਹ ਸ਼ੂਟਿੰਗ ਪੱਖੋਂ ਇੱਕ ਬੜੀ
ਇੱਕ ਡਿਵੈਲਪਮੈਂਟ ਵੈਲ ਦੀ।
ਡਿਵੈਲਪਮੈਂਟ ਹੈ। ਔਰ ਅਗਰ ਹਾਕੀ ਦੀ ਗੱਲ ਕਰੀਏ, ਕਿਉਂਕਿ ਇਹ ਸੈਕਿੰਡ ਟਾਈਮ ਹੈ ਕਿ ਅਸੀਂ ਬ੍ਰੌਂਜ਼ ਮੈਡਲ ਦਾ ਮੈਚ ਖੇਡ ਰਹੇ ਹਾਂ, ਕਿਉਂਕਿ ਲਾਸਟ ਅਗਰ ਮੈਡਲ ਨਾਈਨਟੀਨ ਏਟੀ 'ਚ ਆਇਆ ਸੀ, ਉਹਦੇ ਬਾਅਦ ਫਿਰ ਟੋਕੀਓ ਓਲੰਪਿਕਸ 'ਚ ਆਇਆ ਸੀ ਚਾਲੀ ਇਕਤਾਲੀ ਸਾਲ ਬਾਅਦ।
ਹੂੰ ਹੂੰ ਮਾਸਕੋ ਓਲੰਪਿਕਸ, ਹਾਂਜੀ। ਹੂੰ ਹਾਂ ਹਾਂ ਹਾਂ। ਹੂੰ ਹੂੰ
ਤਾਂ ਹੁਣ ਦੁਬਾਰਾ, ਕਿਉਂਕਿ ਵੈਸੇ ਪੋਸੀਬਿਲਿਟੀ ਸੀ ਅਸੀਂ ਗੋਲਡ ਵੀ ਲੈ ਕੇ ਆ ਸਕਦੇ ਸੀ, ਗੋਲਡ ਜਿਹੜਾ ਹੈ ਉਹ ਸਾਡੇ ਰੀਚ ਸੀਗਾ, ਬਟ ਸਮਹਾਉ ਟੀਮ ਅੱਛਾ ਖੇਡੀ, ਬਟ ਜਰਮਨੀ ਦੇ ਨਾਲ ਮੈਚ ਰਹਿ ਗਿਆ।
ਹੂੰ ਜੀ।
ਤਾਂ ਹੁਣ ਜਿਹੜਾ ਬ੍ਰੌਂਜ਼ ਮੈਡਲ ਮੈਚ ਸਪੇਨ ਦੇ ਨਾਲ ਹੈ, ਤਾਂ ਉਮੀਦ ਕਰਦੇ ਹਾਂ ਕਿ ਉਹ ਮੈਡਲ ਆਏ ਔਰ ਇੱਕ ਉਹ ਵੀ ਪੈਰਿਸ ਦਾ ਇੱਕ ਐਡੀਸ਼ਨ ਹੋਏਗਾ, ਕਿਉਂਕਿ ਟੋਕੀਓ ਦੇ ਬਾਅਦ ਅਗਰ ਲਗਾਤਾਰ ਦੂਜੀ ਐਡੀਸ਼ਨ 'ਚ ਮੈਡਲ ਆ ਰਿਹਾ, ਤਾਂ ਇਹ ਕਿਹਾ ਜਾ ਸਕਦਾ ਕਿ ਵੀ ਸਾਡੀ ਹਾਕੀ ਜਿਹੜੀ ਹੈ ਰਿਵਾਈਵਲ ਵੀ ਹੋਈ ਹੈ ਔਰ ਉਹਨੇ ਆਪਣੇ ਆਪ ਨੂੰ ਸਥਾਪਿਤ ਵੀ ਕੀਤਾ ਕਿ ਹਾਂ ਵੀ ਅਸੀਂ ਸਟਰੋਂਗ ਹੈਗੇ ਹਾਂ।
ਹੂੰ ਜੀ ਜੀ।
ਔਰ
ਜੇ ਆਪਾਂ ਦੇਖੀਏ ਹਾਕੀ ਦੇ ਕੰਟੈਕਸਟ, ਤਾਂ ਆਪਾਂ ਜਦੋਂ ਧਿਆਨ ਚੰਦ ਦੀ ਗੱਲ ਕਰਦੇ ਹਾਂ ਵੀ ਉੱਨੀ ਸੌ ਛੱਤੀ ਦੀ ਜਿਹੜੀ ਓਲੰਪਿਕ ਹੋਈ ਸੀ, ਉਹਦੇ ਵਿੱਚ ਉਹਨਾਂ ਨੂੰ ਆਫਰ ਕੀਤਾ ਗਿਆ ਸੀ ਹਿਟਲਰ ਦੇ ਵੱਲੋਂ, ਹੈ ਨਾ, ਉਹਨਾਂ ਨੇ ਕਿਹਾ ਸੀ, ਤਾਂ ਇੱਕ ਹਾਕੀ ਤੋਂ ਪਛਾਣ ਸੀ ਇੰਡੀਆ ਦੀ, ਮਤਲਬ ਕਿ ਪੂਰੇ ਬਲਬੀਰ ਸਿੰਘ ਸੀਨੀਅਰ ਦਾ ਵੀ ਅਸੀਂ ਜਾਣਦੇ ਹਾਂ। ਤਾਂ ਹੁਣ ਤੁਸੀਂ ਕੀ ਦੇਖਦੇ ਹੋ ਵੀ ਜਿਹੜੀ ਹਾਕੀ 'ਤੇ ਪਰਫੋਰਮੈਂਸ ਆਈ ਹੈ, ਪਿਛਲੀ ਵਾਰ ਵੀ ਸੀਗੀ ਸਾਡੀ, ਐਤਕੀ ਵੀ ਚਲੋ ਅਸੀਂ ਖੇਡ, ਤਾਂ ਉਹਦੇ 'ਚ ਜਿਹੜੀ ਪੰਜਾਬ ਦੀ ਵੀ ਇੱਕ ਪਾਰਟੀਸਪੇਸ਼ਨ ਹੈ, ਤਾਂ ਉਸ ਨੂੰ ਤੁਸੀਂ ਕੀ ਦੇਖਦੇ ਹੋ ਕਿ ਸਾਡੇ ਕੋਲ ਹਾਕੀ ਦਾ ਇੱਕ ਕਲਚਰ ਹੈ ਜਾਂ ਇਨਫਰਾਸਟਰਕਚਰ ਇੰਪਰੂਵ ਹੋਇਆ ਜਿਹਦੇ ਨਾਲ ਬੈਕ ਟੂ ਬੈਕ ਓਲੰਪਿਕਸ ਦੇ ਵਿੱਚ ਅਸੀਂ ਕਰ ਸਕੇ ਹਾਂ, ਜਾਂ ਇਹ ਕਿਸਮਤ ਦਾ ਸੌਦਾ?
ਦੇਖੋ, ਇਹ ਵਿੱਚ ਅਗਰ ਅਸੀਂ ਸਟੈਟਸ ਦੀ ਗੱਲ ਕਰੀਏ, ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ 'ਚ ਵੀ ਸਟੈਟਸ ਔਰ ਫਿਗਰ ਦੀ ਗੱਲ ਕਰਦੇ ਹਾਂ ਤਾਂ ਫਿਰ ਉਹ ਫੈਕਟਸ 'ਤੇ ਗੱਲ ਹੁੰਦੀ ਹੈ, ਰਿਐਲਿਟੀ 'ਤੇ ਗੱਲ ਹੁੰਦੀ ਹੈ, ਕਿਸਮਤ ਵਾਲੀ ਗੱਲ ਉਹਦੇ 'ਚ ਨਹੀਂ ਰਹਿੰਦੀ।
ਬਿਲਕੁਲ। ਹੂੰ
ਸ਼ਾਇਦ ਇਹ ਚੀਜ਼ਾਂ ਮੈਨੂੰ ਲੱਗਦਾ ਲੋਕਾਂ ਨੂੰ ਪਤਾ ਜਾਂ ਨਹੀਂ ਪਤਾ, ਔਰ ਕਿਤੇ ਨਾ ਕਿਤੇ ਗਵਰਨਮੈਂਟ ਦਾ ਫੇਲੀਅਰ ਵੀ ਰਿਹਾ ਇਸ ਚੀਜ਼ ਨੂੰ ਪ੍ਰੋਜੈਕਟ ਕਰਨ ਵਾਸਤੇ।
ਜੀ
ਅਗਰ ਇੰਡੀਆ ਦੀ ਸਟਾਰਟਿੰਗ ਨਾਈਨਟੀਨ ਹੰਡਰਡ ਪਹਿਲੀ ਪਾਰਟੀਸਪੇਸ਼ਨ ਸੀ ਓਲੰਪਿਕ ਦੀ, ਔਰ ਅੱਜ ਦੀ ਗੱਲ ਕਰੀਏ ਉੱਨੀ ਸੌ ਚੌਵੀ ਤੱਕ, ਤਾਂ ਬੇਸਿਕਲੀ ਇੱਕ ਸੌ ਚੌਵੀ ਸਾਲ ਹੋ ਗਏ ਹੈ।
ਜੀ ਹੂੰ ਹੂੰ
ਤਾਂ ਜਿੰਨੇ ਵੀ ਮੈਡਲਿਸਟ ਦੀ ਗੱਲ ਕਰੀਏ, ਕਿਉਂਕਿ ਮੈਡਲ ਆਇਆ ਇੰਡੀਵਿਜੂਅਲ ਦੀ ਔਰ ਮੈਡਲਿਸਟ ਨੂੰ ਟੀਮ ਗੇਮ ਦੀ ਕਰ ਲਈਏ, ਤਾਂ ਹਰ ਤੀਜਾ ਜਿਹੜਾ ਮੈਡਲਿਸਟ ਹੈ ਉਹ ਪੰਜਾਬੀ ਹੈ।
ਵੈਰੀ
ਉਹਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਮਤਲਬ ਪੰਜਾਬੀ ਦਾ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜੇ ਹਾਂ ਜਿਹਨੇ ਨੈਸ਼ਨਲ ਜਿਹੜੀ ਹੈ ਪੰਜਾਬ ਤੋਂ ਖੇਡੀ ਹੈ।
ਹੂੰ ਰੀ from the region of Punjab. ਹੂੰ ਹੂੰ
ਅਦਰਵਾਈਜ਼ ਆਪਣੇ ਹਾਕੀ ਦੇ ਪਲੇਅਰਸ ਜਾਂ ਹੋਰ ਹੈ ਜਿਹੜੇ, ਉਹ ਵੀ ਵੈਸਟ ਬੰਗਾਲ ਸੈਟਲ ਹੋਏ, ਉਹ ਅੱਗੇ ਓਲੰਪਿਕਸ ਖੇਡੇ, ਦਿੱਲੀਓਂ ਵੀ ਓਲੰਪਿਕਸ ਖੇਡੇ। ਤਾਂ ਅਗਰ ਹਰ ਤੀਜਾ ਮੈਡਲਿਸਟ ਅਗਰ ਪੰਜਾਬ ਤੋਂ ਹੈ, ਤਾਂ ਇਹ ਸਾਨੂੰ ਸੋਚਣਾ ਚਾਹੀਦਾ ਕਿ ਵੀ ਕਿੰਨੀ ਵੱਡੀ ਬਈ ਜੋ ਪੰਜਾਬ ਦੀ ਕੰਟਰੀਬਿਊਸ਼ਨ ਹੈ ਔਰ ਇਨ ਰੂਟਸ 'ਚ ਹੈ।
ਵੈਰੀ ਇੰਟਰਸਟਿੰਗ। ਹੂੰ
ਔਰ ਜਦੋਂ ਅਗਰ ਹਾਕੀ ਦੀ ਗੱਲ ਕਰੀਏ, ਨਾਈਨਟੀਨ ਟਵੈਂਟੀ ਏਟ ਇੰਡੀਆ ਨੇ ਡੈਬਿਊ ਕੀਤਾ ਸੀ ਹਾਕੀ 'ਚ ਓਲੰਪਿਕਸ।
ਹਾਂਜੀ ਹਾਂਜੀ
ਉਹਦੇ ਬਾਅਦ ਰੈਗੂਲਰਲੀ ਜਿਹੜੀ ਪੰਜਾਬ ਦੀ ਪਾਰਟੀਸਪੇਸ਼ਨ ਹੈ ਉਹ ਵਧੀ ਹੈ, ਕਿਉਂਕਿ ਪੰਜਾਬ ਜਿਹੜੀ ਹਾਕ ਹਾਕੀ ਪੰਜਾਬ 'ਚ ਆਈ ਹੈ, ਉਹ ਆਰਮੀ ਕਰਕੇ ਆਈ ਪ੍ਰੀ ਇੰਡੀਪੈਂਡੈਂਸ ਈਰਾ 'ਚ। ਔਰ ਇਹ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਲੋਕਾਂ ਦਾ ਰਹਿਣ ਸਹਿਣ ਹੈ, ਲੋਕ ਹੈਗੇ ਆ, ਉਹਨਾਂ ਦਾ ਜਿਹੜਾ ਨੇਚਰ ਕਹਿ ਲਿਓ, ਉਹ ਉਹਦੇ 'ਚ ਜਿਹੜੀ ਹਾਕੀ ਫਿੱਟ ਬੈਠੀ, ਕਿਉਂਕਿ ਜਿੰਨੇ ਵੀ ਇਨਵੇਜਨਸ ਹੋਏ ਹੈ ਇੰਡੀਆ 'ਚ, ਅਗਰ ਬ੍ਰਿਟਿਸ਼ ਜਾਂ ਪੋਰਚੁਗਲ, ਉਹ ਸਮੁੰਦਰੋਂ ਹੋਏ ਹੈ, ਅਦਰਵਾਈਜ਼ ਬਾਕੀ ਸਾਰੇ ਇਨਵੇਜਨ ਜਿਹੜੇ ਆ ਨਾਰਥ ਵੈਸਟ ਤੋਂ ਹੋਏ ਆ।
ਹੂੰ ਹਾਂ, ਲੈਂਡ ਰੂਟ ਤੋਂ ਹੋਏ ਨੇ।
ਤਾਂ ਉਹ ਜਿਹੜੇ ਆ ਪੰਜਾਬ ਜਿਹੜਾ ਫੋਰ ਫਰੰਟ 'ਤੇ ਆਉਂਦਾ ਸੀ, ਤਾਂ ਲੋਕਾਂ ਨੂੰ ਇੱਕ ਪੰਜਾਬੀਆਂ ਨੂੰ ਫਾਈਟ ਬੈਕ ਕਰਨ ਦੀ ਜਿਹੜੀ ਆ ਉਹ ਕਰੈਕਟਰ 'ਚ ਚੀਜ਼ ਆ ਆ ਗਈ।
ਹੂੰ ਹੂੰ ਕਰੈਕਟਰਿਸਟਿਕ ਸੀਗੀ। ਹੂੰ
ਔਰ ਉਹ ਧੀਰੇ ਚਾਹੇ ਸ਼ੁਰੂ 'ਚ ਜਦੋਂ ਇਨਵੇਜਨਸ ਹੋਏ ਦੇਖੇ, ਤਾਂ ਉਹ ਉਹ ਬੇਸਿਕਲੀ ਉਹਨਾਂ 'ਚ ਆ ਗਈ। ਤਾਂ ਅੱਗੇ ਜਿਹੜੀ ਹਾਕੀ ਗੇਮ ਹੈ, ਉਹ ਵੀ ਇੱਕ ਤਰੀਕੇ ਨਾਲ ਉਹਦੇ ਸਕਿੱਲ ਸਕਿੱਲ ਵੀ ਹੈ, ਇੰਡੋਰੈਂਸ ਵੀ ਹੈ ਔਰ ਫਾਈਟ ਬੈਕ ਕਰਨ 'ਚ, ਤਾਂ ਇੱਕ ਹਾਕੀ ਕਲਚਰ ਦਾ ਵੀ ਹਿੱਸਾ ਬਣ ਗਿਆ ਪੰਜਾਬ ਦੇ।
ਹੂੰ
ਤਾਂ ਹੁਣ ਵੀ ਅਗਰ ਤੁਸੀਂ ਦੇਖੋ, ਅੱਧੀ ਟੀਮ ਜਿਹੜੀ ਹੈ ਪੰਜਾਬ ਤੋਂ ਹੈ, ਸੋਲਾਂ ਮੈਂਬਰ, ਅੱਠ ਮੈਂਬਰ ਜਿਹੜੇ ਆ ਪੰਜਾਬ ਦੇ ਆ।
ਬਿਲਕੁਲ
ਅੱਗੇ ਐਕਸਟਰਾ ਰਿਜ਼ਰਵ 'ਚ ਤਿੰਨ ਪਲੇਅਰ ਹੈ, ਉਹਨਾਂ 'ਚੋਂ ਦੋ ਪੰਜਾਬ ਦੇ ਆ।
ਜੀ।
ਪਿਛਲੀ ਵਾਰੀ ਵੀ ਜਿਹੜੀ ਆਪਣੇ ਅਠਾਰਾਂ ਪਲੇਅਰ ਸੀਗੇ, ਉਹਦਾ ਦਸ ਪਲੇਅਰ ਪੰਜਾਬ ਦੇ ਸੀਗੇ। ਤਾਂ ਪੰਜਾਬ ਦੀ ਕੰਟਰੀਬਿਊਸ਼ਨ ਕਾਫੀ ਅੱਛੀ ਰਹੀ ਹੈ ਹਾਕੀ 'ਚ ਔਰ ਪੰਜਾਬ 'ਚ ਹਾਕੀ ਦਾ ਅੱਛਾ ਸਿਸਟਮ ਹੈ, ਲੋਕਾਂ ਦੀ ਇਨਵੋਲਵਮੈਂਟ ਹੈ।
ਹੂੰ
ਲੇਕਿਨ ਕਈ ਵਾਰੀ ਵਿੱਚ ਕੁਛ ਸਮੇਂ ਬਾਅਦ ਕੋਈ ਗੈਪਸ ਆ ਜਾਂਦੇ ਆ, ਤਾਂ ਉਹਦੇ 'ਚ ਕਿਤੇ ਨਾ ਕਿਤੇ ਕਈ ਵਾਰ ਗਵਰਨਮੈਂਟ ਦੇ ਫੇਲੀਅਰਸ ਵੀ ਹੁੰਦੇ ਆ ਜਾਂ ਗਵਰਨਮੈਂਟ ਓਨੇ ਇਨੀਸ਼ੀਏਟਿਵਸ ਨਹੀਂ ਕਰ ਸਕਦੀ, ਕਿਉਂਕਿ ਬੇਸਿਕਲੀ ਇਹ ਹੈ ਕਿਉਂਕਿ ਪਲੇਅਰਸ ਨੂੰ ਗਰਾਊਂਡ ਵੀ ਚਾਹੀਦੇ ਹੈ, ਪਲੇਅਰਸ ਨੂੰ ਫੈਸਿਲਿਟੀਜ਼ ਚਾਹੀਦੀ ਹੈ।
ਹੂੰ
ਅਗਰ ਉਹ ਗਵਰਨਮੈਂਟ ਕਿਤੇ ਨਾ ਕਿਤੇ ਅਗਰ ਪ੍ਰੋਵਾਈਡ ਨਹੀਂ ਕਰਦੀ ਹੈ, ਤਾਂ ਉੱਥੇ ਥੋੜ੍ਹਾ ਬਹੁਤ ਜ਼ਰੂਰ ਉਸ ਚੀਜ਼ 'ਤੇ ਡਿਫਰੈਂਸ ਆਉਂਦਾ ਹੈ।
ਹੂੰ ਤਾਂ ਜਿੱਦਾਂ ਮਤਲਬ ਕਿ ਹੁਣ ਹਰਮਨਪ੍ਰੀਤ ਸਿੰਘ ਨੇ, ਉਹਨਾਂ ਦੇ ਅੱਠ ਗੋਲ ਨੇ ਇਕੱਲਿਆਂ ਦੇ, ਮਤਲਬ ਕਿ ਤਾਂ ਤੁਸੀਂ ਇੱਦਾਂ ਇੰਡੀਵਿਜੂਅਲ ਪਰਫਾਰਮੈਂਸਿਸ ਵੀ ਸਾਡੇ 'ਚ ਆ ਰਹੀਆਂ ਨੇ ਵੀ ਜਿਵੇਂ ਆਪਾਂ ਪਾਕਿਸਤਾਨ ਦੇ ਪਲੇਅਰ ਸੀਗੇ, ਉਹਨਾਂ ਦੀ ਵੀ ਕਾਫੀ ਗੱਲ ਹੁੰਦੀ ਸੀ ਪਹਿਲਾਂ ਜਦੋਂ, ਤਾਂ ਵਰਲਡ ਦੇ ਵਰਲਡ ਕਲਾਸ ਪਲੇਅਰ ਵੀ ਪੰਜਾਬ ਤੋਂ ਆ ਰਿਹਾ, ਤਾਂ ਇਹਦਾ ਕੀ ਇਨਸਪੀਰੇਸ਼ਨ ਕੀ ਮਿਲਦਾ ਜਿਹੜੇ ਹਲੇ ਮਤਲਬ ਕਿ ਆ ਰਹੇ ਆ ਬੱਚੇ ਜਾਂ ਜਿਨ੍ਹਾਂ ਨੇ ਅੱਗੋਂ ਖੇਡਣਾ?
ਦੇਖੋ, ਕਿਉਂਕਿ ਹਰਮਨਪ੍ਰੀਤ ਦੀ ਗੱਲ ਕਰੀਏ, ਕਿਉਂਕਿ ਉਹ ਪੈਨਲਟੀ ਕਾਰਨਰ ਸਪੈਸ਼ਲਿਸਟ ਹੈ, ਤਾਂ ਜਦੋਂ ਪੈਨਲਟੀ ਕਾਰਨਰ ਮਿਲਦਾ ਤਾਂ ਉਹਦੇ 'ਚ ਪੋਸੀਬਿਲਿਟੀ ਹੈ ਕਿ ਅਗਰ ਜਿਹੜਾ ਪੈਨਲਟੀ ਕਾਰਨਰ ਸਪੈਸ਼ਲਿਸਟ ਹੈ ਜਿਹੜਾ ਲੈ ਰਿਹਾ, ਉਹ ਗੋਲ ਉਹਦੇ ਖਾਤੇ ਜਾਏਗਾ। ਬਟ ਇਹਦੇ 'ਚ ਕਾਫੀ ਲੋਕਾਂ ਦਾ ਕੰਟਰੀਬਿਊਸ਼ਨ ਰਹਿੰਦਾ ਕਿ ਉਹ ਗੋਲ ਜਿਹੜਾ ਹੈ ਪੈਨਲਟੀ ਕਾਰਨਰ ਅਰਨ ਕੌਣ ਕਰ ਰਿਹਾ, ਪੈਨੀਟਰੇਟ ਡੀ 'ਚ ਕੌਣ ਕਰ ਰਿਹਾ, ਤਾਂ ਉਹਦੇ 'ਚ ਇੱਕ ਓਵਰਆਲ ਇਨਵੋਲਵਮੈਂਟ ਤਾਂ ਹੁੰਦੀ ਹੈ।
ਰੋਲ ਔਨ ਕੌਣ ਜੀ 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 ਟੀਮ ਐਫਰਟ ਹੁੰਦੀ ਹੈ।
ਹਾਂ, ਲੇਕਿਨ ਜਦੋਂ ਵੀ ਪਲੇਅਰ ਕੋਈ ਵੀ ਸਟਾਰ ਬਣਦਾ ਹੈ, ਟੀ ਵੀ 'ਚ ਦਿਖ ਰਿਹਾ, ਉਹਦਾ ਨਾਮ ਹੋ ਰਿਹਾ ਹੈ, ਉਹਨੂੰ ਇਨਸੈਂਟਿਵ ਮਿਲ ਰਿਹਾ, ਉਹਦੇ ਘਰ ਉਹਨੂੰ ਕੈਸ਼ ਅਵਾਰਡ ਦੋ ਢਾਈ ਕਰੋੜ ਰੁਪਏ ਮਿਲ ਰਿਹਾ, ਵੱਡੀ ਅਫਸਰੀ ਮਿਲ ਰਹੀ ਹੈ, ਤਾਂ ਜਨਰਲੀ ਜਿਹੜੇ ਯੰਗਸਟਰਸ ਹੈ ਉਹ ਉਹਦੇ ਨਾਲ ਅਟੈਚ ਹੁੰਦੇ ਹੀ ਹੁੰਦੇ ਆ।
ਹੂੰ
ਹੁਣ ਇੱਥੇ ਤੁਸੀਂ ਦੇਖੋ, ਹਰ ਪਿੰਡ 'ਚ ਜਾਓ ਕਿ ਵੀ ਕਿਤ ਕੀ ਕਰਨਾ ਜੀ, ਫੋਰਨ ਜਾਣਾ।
ਹੂੰ ਹੂੰ
ਉਹਨਾਂ ਦੀ ਇੰਸਪੀਰੇਸ਼ਨ ਕੀ ਹੈ ਫੋਰਨ ਜਾਣ 'ਚ? ਪਿੰਡ ਜਿਹੜੇ ਵੱਡੇ ਘਰ ਬਣੇ ਹੋਏ ਆ, ਉਹ ਕਹਿੰਦੇ ਯਾਰ ਇਸ ਤਰ੍ਹਾਂ ਸਾਡਾ ਵੀ ਘਰ ਹੋਏ, ਇਹ ਗੱਡੀ ਵੱਡੀ ਗੱਡੀ ਸਾਡੀ ਵੀ ਹੋਏ।
ਹੂੰ ਹੂੰ
ਕਿੱਥੋਂ ਮਿਲੂਗੀ? ਫੋਰਨ ਜਾ ਕੇ ਮਿਲੂਗੀ। ਹੁਣ ਇਹ ਚੀਜ਼ ਕੌਣ ਕਿਸ ਤਰ੍ਹਾਂ ਮਿਲ ਰਹੀ ਹੈ ਜੀ? ਤੁਸੀਂ ਹਾਕੀ ਪਲੇਅਰ ਬਣ ਗਏ ਤਾਂ ਮਿਲੂਗੀ।
ਹੂੰ
ਤਾਂ ਯੰਗਸਟਰਸ ਨੂੰ ਕੀ ਹੈ, ਅਸੀਂ ਹਾਕੀ ਪਲੇਅਰ ਵੀ ਬਣ ਸਕਦੇ ਹਾਂ।
ਬਣ ਸਕਦੇ, ਇਨਸਪੀਰੇਸ਼ਨ ਹੈ, ਕਿਉਂਕਿ ਪਿਛਲੀ ਵਾਰ ਜਦੋਂ ਟੋਕੀਓ ਦੇ ਵਿੱਚ ਹੋਇਆ ਸੀ ਤਾਂ ਇਹ ਗੱਲ ਬੜੀ ਆਈ ਸੀ ਵੀ ਨਵੀਨ ਪਟਨਾਇਕ ਜਿਹੜੇ ਨੇ ਉੜੀਸਾ ਦੇ ਜਿਹੜੇ ਸੀ ਐਮ ਸੀ, ਉਹਨਾਂ ਦਾ ਬੜਾ ਕੰਟਰੀਬਿਊਸ਼ਨ ਸੀਗਾ ਕਿ ਇਹ ਹਾਕੀ ਦੇ ਪਲੇਅਰਸ ਨੂੰ ਖੜ੍ਹਾ ਕਰਨ 'ਚ ਜਾਂ ਹੋਰ। ਇਸ ਵਾਰ ਕੀ ਸਥਿਤੀ ਰਹੀ ਹੈ ਜਿਹੜੀ ਸਾਰੀ ਇਹਨਾਂ ਨੂੰ ਮੈਨੇਜ ਕਰਨ ਦੀ ਜਾਂ ਟ੍ਰੇਨਿੰਗ ਦਾ ਜਿਹੜਾ ਪ੍ਰੋਸੈਸ ਰਿਹਾ ਚਾਰ?
ਜਿਹੜਾ ਅਗਰ ਉੜੀਸਾ ਦੀ ਗੱਲ ਕਰੀਏ, ਉੜੀਸਾ ਹਾਕੀ ਨੂੰ ਸਪੋਰਟ ਕਰਦਾ ਔਰ ਇੱਕ ਤਰੀਕੇ ਨਾਲ ਉਹ ਇਸ ਦੇਖਦਾ ਕਿ ਵੀ ਐਜ਼ ਅ ਬ੍ਰਾਂਡ ਪ੍ਰਮੋਸ਼ਨ ਵੀ ਹੋ ਰਹੀ ਹੈ, ਉਹਨਾਂ ਦੇ ਟੂਰਿਜ਼ਮ ਵੀ ਵਧ ਰਿਹਾ, ਕਿਉਂਕਿ ਪਲੇਅਰ ਦੇ ਅੱਗੇ ਉੜੀਸਾ ਵੀ ਲਿਖਿਆ ਜਾਂਦਾ ਹੈ।
ਹੂੰ ਹੂੰ ਠੀਕ ਹੈ।
ਬਟ ਸਿਰਫ ਉਸ ਚੀਜ਼ ਨਾਲ ਇਹ ਨਹੀਂ ਕਹਿ ਸਕਦੇ ਕਿ ਬਈ ਉਹ ਹੁਣ ਦੇਖੀਏ ਉੜੀਸਾ ਦੇ ਕਿੰਨੇ ਪਲੇਅਰ ਹੈ ਟੀਮ 'ਚ।
ਨਹੀਂ। ਹੂੰ ਠੀਕ ਹੈ।
ਠੀਕ ਹੈ, ਵੀ ਹੁਣ ਮੰਨ ਲਓ ਕੋਈ ਅਗਰ ਸਟੇਟ ਹੈ, ਉਹ ਆਪਣੀ ਸਟੇਟ ਦੀ ਪ੍ਰਮੋਸ਼ਨ ਵਾਸਤੇ ਕਿਸੇ ਚੀਜ਼ 'ਤੇ ਐਡਵਰਟਾਈਜ਼ਮੈਂਟ ਕਰਦਾ ਹੈ,
ਹੂੰ
ਅਖਬਾਰਾਂ 'ਚ ਦਿੰਦਾ ਹੈ, ਟੀ ਵੀ 'ਚ ਦਿੰਦਾ, ਉਹਨਾਂ ਨੇ ਹਾਕੀ ਇੱਕ ਜ਼ਰੀਆ ਚੁਣਿਆ।
ਠੀਕ ਹੈ ਜੀ।
ਠੀਕ ਹੈ, ਉਹਨਾਂ ਉਹਨਾਂ ਨੂੰ ਵੀ ਬੈਨੀਫਿਟ ਹੋਇਆ, ਹਾਕੀ ਨੂੰ ਵੀ ਬੈਨੀਫਿਟ ਹੋਇਆ, ਕਿਉਂਕਿ ਹਾਕੀ ਫੈਡਰੇਸ਼ਨ ਕੋਲ ਪੈਸਾ ਆਇਆ, ਪੈਸਾ ਆਇਆ, ਫੈਸਿਲਿਟੀਜ਼ ਦੀ ਬਾਰੀ ਆਈ।
ਹੂੰ ਹੂੰ
ਬਟ ਫਿਰ ਵੀ ਅਗਰ ਹਾਕੀ ਨੂੰ ਫੈਸਿਲਿਟੀਜ਼ ਦੀ ਗੱਲ ਕਰੀ ਜਾਏ ਤਾਂ ਹਾਕੀ ਦੇ ਨਾਲ ਇਮੋਸ਼ਨਲ ਅਟੈਚਮੈਂਟ ਵੀ ਹੈ ਲੋਕਾਂ ਦੀ, ਔਰ ਹਾਕੀ ਪਲੇਅਰਸ ਨੂੰ ਫੈਸਿਲਿਟੀਜ਼ ਮਿਲਦੀ ਰਹੀ ਹੈ, ਕਿਉਂਕਿ ਜਿੰਨੀ ਜੌਬਸ ਅਗਰ ਹਾਕੀ 'ਚ ਹੈ, ਖਾਸ ਕਰ ਮੈਨ 'ਚ, ਬੈਂਕਿੰਗ ਸੈਕਟਰ 'ਚ ਹੈ, ਪੈਟਰੋਲੀਅਮ ਸੈਕਟਰ 'ਚ ਹੈ, ਪੁਲਿਸ 'ਚ ਹੈ, ਤਾਂ ਬਾਕੀਆਂ 'ਚ ਉਨੀ ਜ਼ਿਆਦਾ ਨਹੀਂ ਹੈ।
ਹੂੰ ਮਿਲਦੀਆਂ ਰਹੀਆਂ। ਹੂੰ ਪੁਲਿਸ 'ਚ, ਹਾਂਜੀ, ਹਾਂ। ਹੂੰ ਨਹੀਂ ਹੈ।
ਤਾਂ ਫਿਰ ਵੀ ਜਿਹੜਾ ਹਾਕੀ ਦੇ ਪਲੇਅਰਸ ਨੂੰ ਜੌਬਸ ਮਿਲਦੀਆਂ।
ਹੂੰ ਤਾਂ ਜਿਹੜੀ ਅਕੈਡਮੀ ਸੀ, ਜਿਵੇਂ ਹੁਣ ਜਦੋਂ ਅਸੀਂ ਦੇਖਿਆ ਸੀ ਪਿਛਲੀ ਵਾਰ, ਤਾਂ ਇਹਦੇ ਵਿੱਚ ਇੱਕ ਖਡੂਰ ਸਾਹਿਬ ਅਕੈਡਮੀ ਦੇ ਕੁਛ ਸੀਗੇ, ਕੁਛ ਨਾਮਧਾਰੀ ਅਕੈਡਮੀ ਦੇ। ਹੁਣ ਅਸੀਂ ਪਤਾ ਕੀਤਾ ਤੇ ਉਹ ਖਡੂਰ ਸਾਹਿਬ ਅਕੈਡਮੀ ਵੀ ਬੰਦ ਹੋ ਗਈ ਕੋਵਿਡ ਤੋਂ ਬਾਅਦ, ਮਤਲਬ ਕਿ ਕੋਵਿਡ ਕਰਕੇ। ਤੇ ਇਸ ਕਿਸਮ ਦਾ ਮਤਲਬ ਕਿ ਗਵਰਨਮੈਂਟ ਵੱਲੋਂ ਨਹੀਂ ਹੋਣਾ ਚਾਹੀਦਾ ਇਹ ਜਿਹੜੀਆਂ ਪ੍ਰਾਈਵੇਟ ਅਕੈਡਮੀਆਂ 'ਚ ਬੱਚੇ ਜਾਂਦੇ ਆ?
ਹਾਂ, ਜਿਸ ਤਰ੍ਹਾਂ ਹੁਣ ਜਲੰਧਰ 'ਚ ਇੱਕ ਸੁਰਜੀਤ ਅਕੈਡਮੀ ਬੜੀ ਅੱਛੀ ਚੱਲਦੀ ਹੈ, ਉਹਨਾਂ ਦੇ ਪਲੇਅਰਸ ਆਉਂਦੇ ਹੈ।
ਸੁਰਜੀਤ ਅਕੈਡਮੀ, ਹਾਂਜੀ ਹਾਂਜੀ, ਪੰਜਾਬ ਗਵਰਨਮੈਂਟ
ਹੁਣ ਡਿਪੈਂਡ ਕਰਦਾ ਕਿ ਜਿਹੜੀ ਪ੍ਰਾਈਵੇਟ ਅਕੈਡਮੀ ਹੈ ਉਹਦਾ ਫਾਊਂਡੇਸ਼ਨ ਕਿਸ ਤਰੀਕੇ ਨਾਲ ਹੈ, ਕਿਸ ਤਰ੍ਹਾਂ ਬਣੀ ਹੋਈ ਹੈ, ਉਹਨਾਂ ਦਾ ਸਪੋਰਟ ਸਿਸਟਮ ਕੀ ਹੈ।
ਹੂੰ ਠੀਕ ਹੈ ਜੀ,
ਔਰ ਗਵਰਨਮੈਂਟ ਨੂੰ ਅਗਰ ਕੋਈ ਅੱਛੀ ਪ੍ਰਾਈਵੇਟ ਅਕੈਡਮੀ ਕੰਮ ਕਰ ਰਹੀ ਹੈ ਤਾਂ ਉੱਥੇ ਵੀ ਸਪੋਰਟ ਕਰਨਾ ਚਾਹੀਏ।
ਸਪੋਰਟ ਕਰਨਾ ਚਾਹੀਦਾ। ਠੀਕ ਹੈ ਜੀ। ਤੇ ਜੇ ਆਪਾਂ ਹਰਿਆਣੇ ਦੀ ਗੱਲ ਕਰੀਏ, ਸਾਡਾ ਗੁਆਂਢੀ ਸੂਬਾ ਹਰਿਆਣਾ, ਹਰਿਆਣੇ ਨੇ ਵੀ ਕਾਫੀ ਅੱਛੀ ਪਰਫਾਰਮੈਂਸ ਦਿੱਤੀ ਹੈ ਪਿਛਲੇ ਕਈ ਓਲੰਪਿਕਸ ਤੋਂ। ਅਸੀਂ ਰੈਸਲਿੰਗ 'ਚ ਦੇਖਿਆ, ਹੁਣ ਨੀਰਜ ਚੋਪੜਾ ਦਾ ਦੇਖ ਰਿਹਾ। ਤਾਂ ਤੁਸੀਂ ਇਸ ਵਾਰ ਹਰਿਆਣੇ ਜਿਹੜੀ ਪਰਫਾਰਮੈਂਸ ਹੈ ਓਲੰਪਿਕਸ ਦੇ ਵਿੱਚ ਹੁਣ ਤੱਕ ਦੀ, ਉਹਦੇ ਪਲੇਅਰਸ ਦੇ ਹਵਾਲੇ ਨਾਲ, ਚਾਹੇ ਨੀਰਜ ਚੋਪੜਾ ਦੇ ਹਵਾਲੇ, ਚਾਹੇ ਵਿਨੀ।
ਦੇਖੋ, ਹਰਿਆਣੇ ਦੀ ਕਾਫੀ ਅੱਛੀ ਪਾਰਟੀਸਪੇਸ਼ਨ ਹੈ ਔਰ ਹਰਿਆਣੇ ਜਿਹੜੀ ਹੈ ਓਵਰਆਲ ਡਿਵੈਲਪਮੈਂਟ ਹੋਈ ਹੈ ਗੇਮਸ ਦੀ ਔਰ ਨੰਬਰ ਆਫ ਡਿਸਿਪਲਿਨ 'ਚ।
ਜੀ
ਅਗਰ ਪੰਜਾਬ ਦੇ ਪਾਰਟੀਸਪੇਸ਼ਨ ਦੇਖੀ ਜਾਏ ਤਾਂ ਹਾਕੀ ਹੈ, ਫਿਰ ਸ਼ੂਟਿੰਗ ਹੈ ਔਰ ਆਪਣੀ ਐਥਲੈਟਿਕਸ ਹੈ।
ਸ਼ੂਟਿੰਗ ਹੈ।
ਲੇਕਿਨ ਹਰਿਆਣੇ 'ਚ ਹਾਕੀ ਦੇ ਵੀ ਪਲੇਅਰ ਹੈ, ਸ਼ੂਟਿੰਗ ਵੀ ਹੈ, ਰੈਸਲਿੰਗ ਹੈ, ਉਹਦੇ ਬਾਅਦ ਬਾਕਸਿੰਗ ਹਰਿਆਣੇ ਦੇ ਪਲੇਅਰ ਹੈ, ਗੋਲਫ 'ਚ ਹਰਿਆਣੇ ਦੇ ਪਲੇਅਰ, ਤਾਂ ਕਾਫੀ ਨੰਬਰ ਆਫ ਇਵੈਂਟਸ ਹੈਗੇ ਆ। ਹੁਣ ਸ਼ੂਟਿੰਗ 'ਚ ਇੰਡੀਆ ਦੇ ਤਿੰਨ ਮੈਡਲ ਹੈ, ਜਿਹਦੇ 'ਚ ਇੱਕ ਸਵਪਨਿਲ ਜਿਹੜੇ ਮਹਾਰਾਸ਼ਟਰਾ ਦੇ ਹੈ, ਉਹਦੇ ਬਾਅਦ ਬਾਕੀ ਦੋਨੋਂ ਮੈਡਲ ਹੈ ਉਹ ਹਰਿਆਣਾ ਦੇ ਪਲੇਅਰਾਂ ਦੇ ਹੈ। ਚਾਹੇ ਮੰਨੂ ਭਾਕਰ ਹੈ, ਸਰਬਜੋਤ ਸਿੰਘ ਹੈ, ਉਹ ਹਰਿਆਣੇ ਦੇ ਥਰੂ ਆਏ। ਹੁਣ ਨੀਰਜ ਚੋਪੜਾ ਜਿਹੜੇ ਆ, ਹੋਪਫੁਲੀ ਉਹਨਾਂ ਦਾ ਵੀ ਮੈਡਲ ਆਏਗਾ।
ਹੂੰ
ਹੁਣ ਦੇਖਣਾ ਕਿ ਕਿਹੜਾ ਮੈਡਲ ਆਏਗਾ, ਉਹ ਵੀ ਹਰਿਆਣੇ ਦੇ ਆ। ਔਰ ਇੱਕ ਜਿਹੜਾ ਅੱਜ ਬਹੁਤ ਇੱਕ ਹਾਰਡ ਲੱਕ ਰਿਹਾ vinesh phogat ਦਾ, ਕਿਉਂਕਿ ਉਹ ਵੀ ਹਰਿਆਣੇ ਦੀ ਹੈਗੀ ਹੈ।
ਹਾਂਜੀ, ਵਿਨੀਤ ਫੋ ਫੋਗਾਤ ਦਾ, ਹਾਂਜੀ। ਹੂੰ ਹੂੰ
ਉਹਨਾਂ ਦਾ ਮਤਲਬ ਮੈਡਲ ਕਨਫਰਮ ਸੀਗਾ, ਫਾਈਨਲ 'ਚ ਪਹੁੰਚ ਗਏ ਸੀ, ਬਟ ਟੈਕਨੀਕਲ ਇਸ਼ੂ ਕਰਕੇ ਕਿ weight ਜਿਹੜਾ ਹੈ, ਕਿ ਜਿਹੜਾ ਉਹਨਾਂ ਨੇ ਕੱਲ੍ਹ ਵੀ weight ਦਿੱਤਾ ਸੀ ਔਰ ਅੱਜ ਦੁਬਾਰਾ ਦਿੱਤਾ, ਤਾਂ ਉਹ weight ਹੈ ਉਹ ਪੰਜਾਹ ਕੇ ਜੀ ਦੇ ਅੰਦਰ ਉਹ ਰਹਿਣਾ ਚਾਹੀਦਾ।
ਹੂੰ ਜੀ।
ਔਰ ਪਲੱਸ ਅੱਜ ਜਿਹੜਾ ਹੰਡਰਡ ਗ੍ਰਾਮਸ ਦੀ ਰਿਲੈਕਸੇਸ਼ਨ ਸੀਗੀ, ਬਟ ਉਹਦੇ ਬਾਵਜੂਦ ਵੀ ਉਹਨਾਂ ਦਾ weight ਉਦੋਂ ਬਾਹਰ ਆਇਆ, ਤਾਂ ਉਹ ਫਿਰ ਡਿਸਕੁਆਲੀਫਾਈ ਹੋ ਗਏ, ਤਾਂ ਉਹ ਮੈਡਲ ਤੋਂ ਬਾਹਰ ਹੋ ਗਈ।
ਤਾਂ ਜਿਹੜਾ ਉਹਨਾਂ ਨੇ ਪਹਿਲਾਂ ਪਹਿਲਾਂ ਤਿਰਵੰਜਾ ਕੈਟਾਗਰੀ 'ਚ ਸੀਗੇ, ਹੁਣ ਪੰਜਾਹ ਕੈਟਾਗਰੀ 'ਚ ਆਏ ਸੀ, ਇਹਦਾ ਵੀ ਕੋਈ ਇਸ਼ੂ ਰਿਹਾ ਹੋ ਸਕਦਾ?
ਹੋ ਸਕਦਾ ਕਿਉਂਕਿ ਡੈਫੀਨਿਟਲੀ ਉਹ ਹੈ ਹੀ ਇਸ਼ੂ, ਕਿਉਂਕਿ ਜਿਹੜਾ ਬਾਡੀ, ਕਿਉਂਕਿ ਜਦੋਂ ਉਹਨੇ ਸ਼ਿਫਟ ਕੀਤਾ ਸੀ ਪੰਜਾਹ ਤੋਂ ਤਿਰਵੰਜਾ, ਤਾਂ ਇਸ ਲਈ ਕੀਤਾ ਸੀ ਕਿ ਬਈ ਉਹਦੀ ਬਾਡੀ ਜਿਹੜੀ ਹੈ ਪੰਜਾਹ ਕੇ ਜੀ weight ਲਾਣਾ ਉਹਦੇ ਵਾਸਤੇ ਔਖਾ ਹੋ ਰਿਹਾ, ਕਿਉਂਕਿ ਉਹਦਾ weight ਜਿਹੜਾ ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ ਰਹਿ ਰਿਹਾ ਸੀ, ਤਾਂ ਅਠਵੰਜਾ ਤੋਂ ਅਗਰ ਤਿਰਵੰਜਾ ਆਉਣਾ ਉਹ ਸੌਖਾ ਰਾਦਰ then ਪੰਜਾਹ ਲੈ ਕੇ ਆਉਣਾ।
ਹੂੰ ਹੂੰ ਹੂੰ
ਤਾਂ ਬਟ ਉਹਦਾ ਜਿਹੜਾ ਹੁਣ weight category ਜਦੋਂ ਚੇਂਜ ਹੋਈ, ਤਾਂ ਉਹਦੇ ਵਾਸਤੇ ਬੜੀ ਪ੍ਰੋਬਲਮ ਵਾਲੀ ਗੱਲ ਹੋਈ।
ਹੂੰ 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 ਤਾਂ ਕੋਈ ਕਨਸਪੀਰੇਸੀ ਦੀ ਗੱਲ ਹੋ ਰਹੀ ਹੈ ਇੱਦਾਂ ਦਾ ਤਾਂ ਨਹੀਂ?
ਨਹੀਂ, ਇਹ ਇਸ ਤਰ੍ਹਾਂ ਕੋਈ ਉਹ ਗੱਲ ਨਹੀਂ ਹੈ, ਬਲਕਿ ਰਾਦਰ ਸਭ ਨੂੰ ਮੈਂ ਇਹੀ ਹੈ ਰਿਕੁਐਸਟ ਕਿ ਸਾਨੂੰ ਜਿਹੜੀ ਹੈ ਬੜੀ ਇੱਕ ਸੈਂਸਿਟਿਵ ਅਪਰੋਚ ਰੱਖਣੀ ਚਾਹੀਦੀ ਹੈ ਪਲੇਅਰ ਦੇ ਪ੍ਰਤੀ, ਕਿਉਂਕਿ ਜਦੋਂ ਇੱਕ ਮੈਡਲ ਆਉਣਾ ਔਰ ਨਹੀਂ ਆਉਣਾ, ਇਹਦੇ ਵਿੱਚ ਆਪਣੇ ਇੰਡੀਅਨ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਫਰਕ ਹੋ ਜਾਂਦਾ ਹੈ ਕਿ ਜਿਸ ਪਲੇਅਰ ਨੂੰ ਮੈਡਲ ਆਉਂਦਾ ਉਹਨੂੰ ਬਹੁਤ ਕੁਝ ਮਿਲਦਾ ਹੈ, ਉਹਦੀ ਲਾਈਫ ਇੱਕ ਬੜੀ ਚੇਂਜ ਹੋ ਜਾਂਦੀ ਹੈ ਔਰ ਉਹ ਮਿਹਨਤ ਵੀ ਕਰਦਾ ਮੈਡਲ ਵਾਸਤੇ ਔਰ ਚਾਰ ਸਾਲ ਦੇ ਬਾਅਦ ਮੌਕਾ ਮਿਲਦਾ।
ਹੂੰ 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 ਹੂੰ
ਤਾਂ ਜਦੋਂ ਮੈਡਲ ਨਹੀਂ ਆਉਂਦਾ, ਕਿਉਂਕਿ ਉਹਦਾ ਉਹਨੂੰ ਉਹ ਕਿਸ ਟਰੋਮੇ 'ਚ ਨਿਕ ਗੁਜ਼ਰੂ ਗੁਜ਼ਰਨਾ ਉਹਨੇ, ਉਹਨੂੰ ਕਿਸ ਤਰੀਕੇ ਦਾ ਮੈਂਟਲ ਪ੍ਰੈਸ਼ਰ ਹੋਏਗਾ, ਉਹ ਵੀ ਸਾਨੂੰ ਦੇਖਣਾ ਚਾਹੀਦਾ। ਔਰ ਕਨਸਪੀਰੇਸੀ ਦੀ ਜ਼ਿਆਦਾਤਰ ਗੱਲ ਉਹ ਕਰ ਰਹੇ ਆ, ਕਿਉਂਕਿ ਮੈਂ ਲੋਕਾਂ ਨੂੰ ਕਹੂੰਗਾ ਕਿ ਵੀ ਤੁਸੀਂ ਥੋੜ੍ਹਾ ਸਟੱਡੀ ਕਰ ਲਓ, ਗੇਮ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਕੀ ਟੈਕਨੀਕਲ ਆਸਪੈਕਟ ਹੈ, ਕੀ ਰਿਐਲਿਟੀ ਹੈ, ਉਹਦੇ ਬਾਅਦ ਫਿਰ ਕਿਸੇ ਉੱਤੇ ਆਓ ਕਿ ਬਈ ਕਨਸਪੀਰੇਸੀ ਹੈ।
ਜੀ।
ਮਤਲਬ ਇਹ ਨਹੀਂ ਕਿ ਬਈ ਜੋ ਵੀ ਬਈ ਇੱਕ ਜਿਸ ਤਰ੍ਹਾਂ WhatsApp university ਹੋ ਗਈ, ਬਈ ਕੋਈ ਫੇਕ ਨਿਊਜ਼ ਆ ਰਹੀ ਹੈ, ਕਿਸੇ ਨੇ ਇੱਕ ਚੀਜ਼ ਸ਼ੁਰੂ ਕਰ ਲਈ, ਤੁਹਾਨੂੰ ਸੂਟ ਕਰ ਰਹੀ ਹੈ ਤਾਂ ਉਹ 'ਤੇ ਹਾਂ ਮੈਂ ਹਾਂ ਮਿਲਾ ਲਿਆ।
ਹੂੰ ਤਾਂ ਇਹ ਜੀ vinesh phogat ਤੇ ਇੱਕ ਸਿਮੋਨ ਬੈਲੀਜ਼ ਜਿਹੜੀ ਕਿ ਜਿਮਨਾਸਟ ਹੈ ਅਮਰੀਕਾ ਦੀ, ਹੈ ਨਾ, ਇਹਨਾਂ ਦੇ ਨਾਲ ਦੋ ਚੀਜ਼ਾਂ ਜੁੜੀਆਂ ਨੇ। ਇੱਕ ਤਾਂ ਇਹਨਾਂ ਦੋਨਾਂ ਨੇ ਮੈਡਲ ਲਿਆ, ਪਰਫਾਰਮੈਂਸ ਦਿੱਤੀ ਹੈ। ਦੂਸਰਾ, ਦੋਨੇ ਹੀ ਆਪਣੀ ਜ਼ਿੰਦਗੀ ਦੇ ਵੱਖ-ਵੱਖ ਪੜਾਵਾਂ ਤੇ ਸੈਕਸ਼ੂਅਲ ਅਬਿਊਜ਼ ਫਰੋਮ ਸਪੋਰਟਸ ਅਕੈ- ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਰਾਹੀਂ। ਤਾਂ ਜਿਹੜੀ ਇਹ ਸਾਰਾ ਟੈਂਡੈਂਸੀ ਹੈ ਇੱਕ ਫੀਮੇਲ ਦੇ ਐਂਗਲ ਤੋਂ ਵੀ, ਮਤਲਬ ਕਿ ਇੱਕ ਤੁਸੀਂ ਪਰਫਾਰਮੈਂਸ ਵੀ ਦੇ ਰਹੇ ਹੋ, ਫਿਰ ਤੁਹਾਨੂੰ ਇੱਦਾਂ ਦੀ ਵੀ ਚੀਜ਼ ਝੱਲਣੀ ਪੈਂਦੀ ਹੈ। ਇੱਕ ਸਪੋਰਟਸ ਪਰਸਨ ਦੇ ਐਂਗਲ ਤੋਂ ਤੁਸੀਂ ਕੀ ਦੇਖਦੇ ਹੋ, ਮਤਲਬ ਕਿ ਇਹਨਾਂ ਦੀ ਪਰਫਾਰਮੈਂਸ ਨੂੰ ਤੇ ਇਹਨਾਂ ਦੇ ਸਾਹਮਣੇ ਇਹ ਜਿਹੜੀ ਚੀਜ਼ ਆ, ਇਹ ਇਹਨੂੰ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਜਾਂ ਆਬਸਟੀਕਲ?
ਕਿਉਂਕਿ ਜਦੋਂ ਵੀ ਇਹ ਕੋਈ ਚੈਲੰਜਸ ਔਰ ਆਬਸਟੀਕਲਸ ਆਉਂਦੇ ਆ ਤਾਂ ਤੁਹਾਡਾ ਰਸਤਾ ਵੱਡਾ ਹੋ ਜਾਂਦਾ, ਕਿਉਂਕਿ ਮੰਨ ਲਓ ਜਿਹੜੀ ਇਹ ਸੁਸਾਇਟੀ ਸਾਰੀ ਚੀਜ਼ ਐਗਜ਼ਿਸਟ ਕਰ ਰਹੀ ਹੈ, ਕਰਨੀ ਨਹੀਂ ਚਾਹੀਦੀ ਹੈ, ਬਟ ਸਮਹਾਉ ਇਹ ਕਰ ਰਹੀ ਹੈ।
ਜੀ। ਹੂੰ ਹੂੰ
ਔਰ ਇਹ ਜਿੰਨੇ ਵੀ ਆਪਣੇ ਪਲੇਅਰਸ ਔਰ ਖਾਸ ਕਰ ਵੂਮਨ, ਉਹਨਾਂ ਦੇ ਬੇਸਿਕਲੀ ਆਪਾਂ ਸਲਿਊਟ ਕਰਦੇ ਹਾਂ ਕਿਉਂਕਿ ਇੰਨੀ ਪ੍ਰੀਜੁਡਿਸ ਦੇ ਬਾਵਜੂਦ ਵੀ, ਇੰਨੇ ਡਿਸਕ੍ਰਿਪਸ਼ਨ ਡਿਸਕ੍ਰਿਮੀਨੇਸ਼ਨ ਦੇ ਬਾਵਜੂਦ ਵੀ, ਇੰਨੇ ਐਕਸਪਲੋਇਟੇਸ਼ਨ ਦੇ ਬਾਵਜੂਦ ਵੀ ਇਹ ਆਪਣਾ ਇੰਨਾ ਵਧੀਆ ਪਰਫੋਰਮ ਕਰਦੇ ਆ।
ਹੂੰ ਹੂੰ
ਔਰ ਮੈਡਲ ਕਿਸ ਵਾਸਤੇ ਜਿੱਤਦੇ ਆ ਜੀ? ਦੇਸ਼ ਵਾਸਤੇ।
ਹੂੰ ਤੇ ਤੁਹਾਨੂੰ ਲੱਗਦਾ ਕਿ ਅਨਫੋਰਚੂਨੇਟ ਹੈ ਕਿ ਇੱਕ ਜਿਹੜਾ ਪਲੇਅਰ ਹੈ ਇਸ ਲੈਵਲ ਤੇ ਪਰਫਾਰਮ ਕਰਦਾ ਹੈ ਇੰਨਾ?
ਬਈ ਇਹ ਬੇਸਿਕਲੀ ਕਿਸੇ ਚੀਜ਼ ਵਾਸਤੇ ਵੀ ਅਗਰ ਇਹ ਮਤਲਬ ਤੁਸੀਂ ਸਿਰਫ ਸਪੋਰਟਸ ਦੀ ਨਹੀਂ, ਕਿਉਂਕਿ ਆਪਾਂ ਸਪੋਰਟਸ ਦੀ ਗੱਲ ਕਰ ਰਹੇ ਹਾਂ ਤਾਂ ਸਪੋਰਟਸ ਨੂੰ ਸੈਂਟਰ 'ਚ ਰੱਖਾਂਗੇ, ਬਟ ਅਗਰ ਇਹ ਕਿਸੇ ਵੀ ਪ੍ਰੋਫੈਸ਼ਨ 'ਚ ਜਦੋਂ ਇਸ ਤਰੀਕੇ, ਚਾਹੇ ਉਹ ਟੀਚਿੰਗ 'ਚ ਹੈ, ਚਾਹੇ ਉਹ ਸਾਡੇ ਜਰਨਲਿਜ਼ਮ 'ਚ ਹੈ, ਅਗਰ ਕਿਸੇ ਨੂੰ ਉਹਦੇ ਬਈ ਅਗਰ ਕੁੜੀ ਹੈ, ਉਹਨੂੰ ਬਈ ਕਿਸੇ ਲੈਵਲ ਦਾ ਐਕਸਪਲੋਇਟੇਸ਼ਨ ਹੈ ਜਾਂ ਉਹ ਕੁੜੀ ਹੋਣ ਦਾ ਉਹਨੂੰ ਨੁਕਸਾਨ ਸਹਿਣਾ ਪੈ ਰਿਹਾ ਜਾਂ ਉਹਨੂੰ ਕੋਈ ਤੰਗ ਕੀਤਾ ਜਾ ਰਿਹਾ, ਤਾਂ ਉਹਦੇ ਵਾਸਤੇ ਬਹੁਤ ਇੱਕ ਜਿਹੜਾ ਮੈਂਟਲ ਪ੍ਰੈਸ਼ਰ, ਮੈਂਟਲ ਟੋਲ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਹੂੰ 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 ਜੀ ਜੀ ਬਿਲਕੁਲ। ਹੂੰ ਹੂੰ ਤਾਂ ਜਿਹੜੇ ਸਪੋਰਟਸ ਇਨਫਰਾਸਟ੍ਰਕਚਰ ਦੀ ਆਪਾਂ ਗੱਲ ਕਰਦੇ ਹਾਂ, ਸਪੋਰਟਸ ਬਾਡੀਜ਼ ਦਾ ਜਿੱਦਾਂ ਦਾ ਮਾਹੌਲ ਹੈ, ਕਿਉਂਕਿ ਆਪਾਂ ਕਿਸੇ ਦਾ ਨਾਂ ਨਹੀਂ ਚਲੋ ਲੈਣਾ, ਪਰ ਇਹਦੇ ਵਿੱਚ ਬੜੀਆਂ ਕੰਟਰੋਵਰਸੀਜ਼ ਛਿੜ ਜਾਂਦੀਆਂ ਨੇ ਉਹਨਾਂ ਦੇ ਜਿਹੜੇ ਐਡਮਿਨਿਸਟ੍ਰੇਟਰ ਨੇ ਕਿ ਉਹ ਬਿਨਾਂ ਸਪੋਰਟਸ ਦੇ ਬੈਕਗਰਾਉਂਡ ਦੇ ਨਹੀਂ ਹੁੰਦੇ, ਪੋਲੀਟੀਕਲ ਬੈਕਗਰਾਉਂਡ ਦੇ ਹੁੰਦੇ ਨੇ, ਤੇ ਇਹ ਕਾਫੀ ਪੁਰਾਣਾ ਚੱਲੀ ਜਾਂਦਾ। ਕੇ ਪੀ ਐਸ ਗਿੱਲ ਨੂੰ ਜਦੋਂ ਲਾਇਆ ਸੀ ਹਾਕੀ ਦਾ, ਉਦੋਂ ਵੀ ਰੌਲਾ ਪੈਂਦਾ ਸੀ। ਮਤਲਬ ਕਿ ਇਹ ਕਲਚਰ ਤੁਹਾਨੂੰ ਲੱਗਦਾ ਪੰਜਾ ਇੰਡੀਆ ਦੇ ਵਿੱਚ ਚੇਂਜ ਹੋਣ ਦੀ ਸੰਭਾਵਨਾ ਜਾਂ ਚੇਂਜ ਹੋ ਸਕਦਾ ਜਾਂ ਇਹਦੇ ਸਾਹਮਣੇ?
ਬੇਸਿਕਲੀ ਨਾ ਇਹਦੇ 'ਚ ਨੀਅਤ ਦਾ ਫਰਕ ਪੈਂਦਾ।
ਹੂੰ
ਅਗਰ ਕਈ ਵਾਰ ਮੰਨ ਲਓ ਕੋਈ ਅੱਛਾ ਪ੍ਰਮੋਟਰ ਹੈ ਜਿਹਨੇ ਸਪੋਰਟਸ ਨਹੀਂ ਖੇਲੀ, ਲੇਕਿਨ ਉਹ ਪ੍ਰਮੋਟ ਕਰ ਸਕਦਾ, ਉਹਦੇ ਕੋਲ ਰਿਸੋਰਸਿਸ ਹੈ, ਉਹਦੇ ਕੋਲ ਪੈਸਾ ਹੈ ਜਾਂ ਉਹਦੇ ਕੋਲ ਪਾਵਰ ਹੈ ਔਰ ਉਹਦੀ ਅੱਛੀ ਨੀਅਤ ਹੈ, ਤਾਂ ਉਹ ਵੀ ਉਹਦੀ ਵੀ ਰਿਕੁਆਇਰਮੈਂਟ ਹੈ।
ਹੂੰ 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 ਜੀ ਜੀ
ਔਰ ਮੰਨ ਲਓ ਕੋਈ ਸਪੋਰਟਸ ਪਰਸਨ ਉਨਾ ਸ਼ਾਇਦ ਕੰਮ ਕਰ ਪਾ ਰਿਹਾ ਜਾਂ ਨਹੀਂ ਕਰ ਪਾ ਰਿਹਾ।
ਨਹੀਂ ਕਰ ਪਾ ਰਹੇ।
ਬੇਸਿਕਲੀ ਇਹ ਇੱਕ ਤਾਂ ਨੀਅਤ ਕਿਸ ਤਰ੍ਹਾਂ ਦੀ ਹੈ ਕਿ ਤੁਸੀਂ ਉਸ ਪੋਸਟ 'ਤੇ ਆਏ ਹੋ, ਕਿਸ ਲਈ ਆਏ ਹੋ, ਤੁਸੀਂ ਗੇਮ ਨੂੰ ਪ੍ਰਮੋਟ ਕਰਨ ਵਾਸਤੇ ਆਏ ਹੋ ਜਾਂ ਸੈਲਫ ਪ੍ਰਮੋਸ਼ਨ ਵਾਸਤੇ ਆਏ ਹੋ, ਇਹ ਜ਼ਰੂਰੀ ਹੈ।
ਜੀ ਜੀ ਹੂੰ
ਔਰ ਇਹ ਸਾਰੇ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਨੈਸ਼ਨਲ ਸਪੋਰਟਸ ਕੋਡ ਵੀ ਬਣਿਆ ਕਿ ਪਲੇਅਰਸ ਦੀ ਇੰਨੀ ਪਾਰਟੀਸਪੇਸ਼ਨ ਹੋਣੀ ਚਾਹੀਦੀ ਹੈ ਫੈਡਰੇਸ਼ਨ 'ਚ, ਇੰਨੇ ਟਰਮਸ ਦੇ ਬਾਅਦ ਰਿਪੀਟ ਨਹੀਂ ਹੋਣਾ ਚਾਹੀਦਾ, ਇੰਨੀ ਏਜ ਦੇ ਬਾਅਦ ਨਹੀਂ ਹੋਣਾ ਚਾਹੀਦਾ, ਤਾਂ ਕਿ ਕੱਲ੍ਹ ਕੋਈ ਇਹ ਨਾ ਹੋਏ ਕਿ ਇਹ ਆਪਣੀ ਪਰਸਨਲ ਔਰ ਫੈਮਿਲੀ ਪ੍ਰੋਪਰਟੀ ਸਮਝੇ।
ਹੂੰ
ਤਾਂ ਇਹ ਚੀਜ਼ਾਂ ਨੂੰ ਰਿਫਾਰਮਸ ਤਾਂ ਆ ਰਹੇ ਹੈ, ਬਟ ਇਹ ਹੈ ਕਿ ਉਹ ਥੋੜ੍ਹੀ ਮੂਵਮੈਂਟ ਸਲੋ ਹੈ ਔਰ ਫਿਰ ਕਿਤੇ ਨਾ ਕਿਤੇ ਲੂਪ ਹੋਲਸ ਰਹਿ ਜਾਂਦੇ ਆ, ਕਿਉਂਕਿ ਇੰਡੀਆ ਜਿਹੜਾ ਸਪੋਰਟਸ ਹੈਗਾ ਉਹ ਸਟੇਟ ਸਬਜੈਕਟ ਹੈ।
ਹੂੰ ਹੂੰ ਹੂੰ
ਜਦੋਂ ਇਸ ਤਰ੍ਹਾਂ ਦੇ ਲਾਜ਼ ਆਉਂਦੇ ਉਹ ਨੈਸ਼ਨਲ ਤੋਂ ਪਾਸ ਹੋ ਕੇ ਆਉਂਦੇ ਆ ਪਾਰਲੀਮੈਂਟ ਤੋਂ, ਉਹ ਨੈਸ਼ਨਲ ਫੈਡਰੇਸ਼ਨ 'ਤੇ ਤਾਂ ਐਪਲੀਕੇਬਲ ਹੈਗੇ ਆ, ਸਟੇਟ ਫੈਡਰੇਸ਼ਨ 'ਤੇ ਐਪਲੀਕੇਬਲ ਨਹੀਂ ਹੈ, ਕਿਉਂਕਿ ਉਹਦੇ ਸਟੇਟ ਨੇ ਆਪਣੇ ਰੂਲਸ ਲੈ ਕੇ ਆਉਣੇ ਆ।
ਜੀ, ਵੈਰੀ ਇੰਟਰਸਟਿੰਗ। ਹੂੰ ਹੂੰ
ਉਸ ਕਰਕੇ ਫਿਰ ਇਹ ਹੁੰਦਾ ਕਿ ਥੱਲਿਓਂ ਤਾਂ ਫਿਰ ਉਹੀ ਮਾੜਾ ਬੰਦਾ ਜਾ ਰਿਹਾ।
ਹੂੰ
ਜਦੋਂ ਮਾੜੇ ਹੀ ਮਾੜਿਆਂ ਚੋਂ ਹੀ ਸਿਲੈਕਟ ਕਰਨਾ ਹੈ, ਫਿਰ ਮਾੜਾ ਹੀ ਸਿਲੈਕਟ ਹੋਊਗਾ।
ਹੂੰ
ਤਾਂ ਇਸ ਲਈ ਰਿਫਾਰਮਸ ਹੋ ਰਹੇ ਆ, ਲੇਕਿਨ ਹੋਰ ਵਧੀਆ ਤਰੀਕੇ ਨਾਲ ਰਿਫਾਰਮਸ ਆਉਣੇ ਚਾਹੀਦੇ ਆ।
ਜੀ। ਤਾਂ ਇਹਦੇ ਵਿੱਚ ਇੱਕ ਇੱਕ ਡਿਬੇਟ ਇਹ ਉੱਠੀ ਹੈ, ਇਮੈਨ ਖਲੀਫ ਜਿਹੜੇ ਕਿ ਅਲਜੀਰੀਅਨ ਬਾਕਸਰ ਸੀਗੇ, ਉਹਨਾਂ ਦੇ ਨਾਲ ਇੱਕ ਜੈਂਡਰ ਨੂੰ ਲੈ ਕੇ ਡਿਬੇਟ ਉੱਠਿਆ ਕਿ ਉਹ ਫੀਮੇਲ ਮੇਲ, ਉਹ ਕੀ ਸਾਰੀ ਕੰਟਰੋਵਰਸੀ ਹੈ?
ਬੇਸਿਕਲੀ ਉਹ ਹੈਗਾ ਕਿਉਂਕਿ ਜਦੋਂ ਵੀ ਸਪੋਰਟਸ ਦੀ ਗੱਲ ਕਰਦੇ ਹਾਂ ਤਾਂ ਫੇਅਰ ਪਲੇ ਦੀ ਗੱਲ ਕਰਦੇ ਹਾਂ ਕਿ ਅਗਰ ਬਈ ਕਿਸੇ ਨੂੰ ਕਿਸੇ ਚੀਜ਼ ਦਾ ਅਨਨੈਸੈਸਰੀ ਦਾ ਡਿਸਐਡਵਾਂਟੇਜ ਔਰ ਐਡਵਾਂਟੇਜ ਨਾ ਹੋਏ, ਕਿ ਅਗਰ ਫਿਫਟੀ ਕੇ ਜੀ ਦਾ ਤਾਂ ਉਹਦੇ 'ਚ ਇਹ ਨਾ ਹੋਏ ਕਿ ਇੱਕ ਪਲੇਅਰ ਸਿਕਸਟੀ ਕੇ ਜੀਜ਼ ਦਾ ਔਰ ਇੱਕ ਫਿਫਟੀ ਕੇ ਜੀ 'ਚ ਖੇਡ ਰਿਹਾ, ਤਾਂ ਮੈਨ 'ਚ ਮੈਨ ਖੇਲੇ, ਵੂਮਨ 'ਚ ਵੂਮਨ ਖੇਲੇ।
ਜੀ। ਹੂੰ
ਤਾਂ ਬੇਸਿਕਲੀ ਇੱਕ ਜੈਂਡਰ ਟੈਸਟ ਹੁੰਦਾ ਤਾਂ ਕਿ ਕੋਈ ਜਿਹੜਾ ਬਈ ਪਲੇਅਰ ਹੈਗਾ ਕਿ ਬਈ ਉਹ ਉਸੇ ਜੈਂਡਰ ਦਾ ਹੈਗਾ, ਤਾਂ ਕਿ ਉਹਨੂੰ ਕੋਈ ਬੀਇੰਗ ਉਸ ਬਈ ਜੈਂਡਰ ਦੀ ਵਜ੍ਹਾ ਨਾਲ ਤਾਂ ਕੋਈ ਐਡਵਾਂਟੇਜ ਨਹੀਂ ਹੋ ਰਿਹਾ।
ਹੂੰ
ਤਾਂ ਉਹਦੇ 'ਚ ਜਿਹੜੀ ਕੰਟਰੋਵਰਸੀ ਇਹ ਹੋਈ ਸੀ ਕਿ ਬਈ she is a born boy, ਤਾਂ ਉਹਦੇ ਬਾਰੇ ਜੈਂਡਰ ਚੇਂਜ ਕਰਾ ਕੇ ਕੀਤਾ।
ਹੂੰ ਬੋਏ, ਹਾਂਜੀ। ਹੂੰ
ਬਟ ਇਹਦੇ 'ਚ ਇਹ ਸੀਗਾ ਕਿ ਬਈ ਜਿਹੜਾ ਐਕਸ ਵਾਈ ਕ੍ਰੋਮੋਸੋਮ ਹੈ ਉਹਦੀ ਉਹ ਐਗਜ਼ਿਸਟ ਕਰ ਰਹੇ ਸੀ ਬਾਡੀ 'ਚ, ਤਾਂ ਉਹਦੇ 'ਚ ਫਿਰ ਜਿਹੜੇ ਡਿਫਰੈਂਟ ਟੈਸਟ ਹੁੰਦੇ ਹੈ, ਉਹ ਇੱਕ ਟੈਕਨੀਕਲ ਆਸਪੈਕਟ ਆ ਜਾਂਦਾ, ਮੈਡੀਕਲ ਪਾਰਟ ਚੀਜ਼ ਆ ਜਾਂਦੀ ਹੈ।
ਜੀ।
ਤਾਂ ਉਹਦੇ 'ਚ ਫਿਰ ਉਹ ਦੇਖਦੇ ਕਿ ਬਈ ਉਹ ਉਸ ਜੈਂਡਰ 'ਚ ਖੇਡ ਸਕਦਾ ਜਾਂ ਨਹੀਂ ਖੇਡ ਸਕਦਾ।
ਹੂੰ
ਬਈ ਅਗਰ ਵੂਮਨ ਇਸ਼ੂ ਦੀ ਗੱਲ ਕਰੀਏ, ਕਿਉਂਕਿ ਵੂਮਨ 'ਚ ਹੁੰਦਾ ਕਿ ਬਈ ਅਗਰ ਕੋਈ ਮੈਨ ਅਗਰ ਉਹਦੇ 'ਚ ਪਾਰਟੀਸਪੇਟ ਕਰ ਰਿਹਾ, ਕਿਉਂਕਿ ਬਾਇਓਲੋਜੀਕਲੀ ਜਿਹੜੇ ਆ ਮੈਨ ਸਟਰੋਂਗਰ ਹੈ, ਤਾਂ ਉਹਦਾ ਕੋਈ ਡਿਸਐਡਵਾਂਟੇਜ ਨਾ ਹੋਵੇ।
ਹਾਂ, ਸਟਰੋਂਗਰ। ਹੂੰ ਹੂੰ
ਤਾਂ ਉਹ ਬੇਸਿਕਲੀ ਇਹ ਇਸ਼ੂ ਹੈ। ਤਾਂ ਇਹ ਟਾਈਮ ਟੂ ਟਾਈਮ ਇਹਦੇ 'ਚ ਰੂਲਸ ਵੀ ਆਉਂਦੇ ਰਹਿੰਦੇ ਆ, ਚੇਂਜਸ ਵੀ ਆਉਂਦੇ ਰਹਿੰਦੇ ਆ।
ਠੀਕ ਹੈ ਜੀ। ਮੇਰਾ ਲਾਸਟ ਹੈ ਕਿ ਹੁਣ ਆਪਾਂ ਪੈਰਿਸ ਓਲੰਪਿਕ ਦੇ ਵਿੱਚ ਹਾਲੇ ਮਤਲਬ ਵੀ ਹੋਰ ਬਹੁਤ ਕੁਝ ਹੋਣਾ ਹੈ ਹਾਲੇ, ਚਲੋ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਇੰਡੀਆ ਨੂੰ ਵੀ ਮੈਡਲਸ ਆਉਣ, ਤੇ ਇੱਥੋਂ ਕਿਹੜੇ ਟੇਕ ਅਵੇਜ਼ ਨੇ ਖਾਸ ਤੌਰ ਤੇ ਇੰਡੀਆ ਵਾਸਤੇ ਜਾਂ ਵਰਲਡ ਓਲੰਪਿਕਸ ਦੇ ਵਾਸਤੇ ਵੀ, ਕਿ ਜਿਵੇਂ ਅਕਸਰ ਗੱਲ ਕੀਤੀ ਜਾਂਦੀ ਵੀ ਕੁਝ ਸਪੋਰਟਿੰਗ ਨੇਸ਼ਨ ਨੇ, ਜਿਵੇਂ ਯੂ ਐਸ ਹੈ, ਚਾਈਨਾ ਹੈਗਾ, ਸਵੀਡਨ ਹੈਗਾ, ਵੀ ਇੰਡੀਆ ਵਰਗੇ ਜਿਹੜੇ ਮੁਲਕ ਨੇ ਜਿਹੜੇ ਦਾਅਵੇਦਾਰੀ ਕਰ ਰਹੇ ਆ ਕਿ ਦੋ ਹਜ਼ਾਰ ਛੱਤੀ ਦੀ ਅਸੀਂ ਓਲੰਪਿਕ ਦੀ ਮੇਜ਼ਬਾਨੀ ਕਰਨੀ ਹੈ, ਤੁਹਾਨੂੰ ਲੱਗਦਾ ਕਿ ਜੇ ਅਸੀਂ ਉਸ ਦਿਸ਼ਾ ਵੱਲ ਵਧਣਾ ਕਿ ਅਸੀਂ ਸਪੋਰਟਿੰਗ ਨੇਸ਼ਨ ਬਣਨਾ, ਤਾਂ ਉਹਦੇ ਲਈ ਸਾਡੇ ਕੋਲ ਕੀ ਟੇਕ ਅਵੇਜ਼ ਹੋਣੇ ਚਾਹੀਦੇ? ਕਿਉਂਕਿ ਪਾਰਲੀਮੈਂਟ 'ਚ ਵੀ ਇਹ ਗੱਲ ਉੱਠੀ ਹੈ ਕਿ ਜਦੋਂ ਕੋਈ ਪਲੇਅਰ ਉਹ ਲੈ ਲੈਂਦਾ ਉਸ ਤੋਂ ਬਾਅਦ ਰੌਲਾ।
ਕਿਉਂਕਿ ਛੱਤੀ ਤੋਂ ਪਹਿਲੇ ਅਗਰ ਆਪਾਂ ਕਰੀਏ ਤਾਂ ਅਠਾਈ ਔਰ ਬੱਤੀ ਦੀ ਓਲੰਪਿਕਸ ਆਉਣੀ ਹੈ, ਤਾਂ ਸਾਨੂੰ ਇਹ ਹੋਣਾ ਚਾਹੀਦਾ ਕਿ ਅਠਾਈ 'ਚ ਐਟਲੀਸਟ ਸਾਡਾ ਡਬਲ ਡਿਜਿਟ ਤਾਂ ਆਏ,
ਜੀ। ਹੂੰ
ਕਿਉਂਕਿ ਵੀ ਸਾਡੇ ਕੁਛ ਤਾਂ ਮੈਡਲ ਆਉਣ ਕਿ ਬਈ ਹੁਣ ਜਿਹੜੀ ਹੈ ਤਾਂ ਸਾਡਾ ਸਿੰਗਲ ਡਿਜਿਟ ਰਹਿ ਜਾਏਗਾ।
ਜੀ।
ਤਾਂ ਸੀਗਾ ਕਿ ਬਈ ਟੋਕੀਓ ਜਦੋਂ ਸੱਤ ਮੈਡਲ ਸੀ ਤਾਂ ਸ਼ਾਇਦ ਅਸੀਂ ਪੈਰਿਸ 'ਚ ਇਹ ਡਬਲ ਡਿਜਿਟ 'ਚ ਲੈ ਕੇ ਜਾਵਾਂਗੇ।
ਹੂੰ
ਤਾਂ ਅਠਾਈ 'ਚ ਡਬਲ ਡਿਜਿਟ ਆਉਣੇ ਚਾਹੀਦੇ ਆ, ਤਾਂ ਹੀ ਇੰਨਾ ਪੈਸਾ ਖਰਚਣ ਕਰਨ ਦੀ ਲੋੜ ਹੈ। ਕਿਉਂਕਿ ਠੀਕ ਹੈ, ਤੁਸੀਂ ਜਦੋਂ ਵੀ ਕੋਈ ਇੱਕ ਇਵੈਂਟ ਹੁੰਦਾ ਉਹਦੇ 'ਚ ਇੱਕ ਇੱਕ ਸਪੋਰਟਸ ਐਟਮੋਸਫੇਅਰ ਕ੍ਰੀਏਟ ਹੁੰਦਾ। ਜਿਸ ਤਰ੍ਹਾਂ ਅਗਰ ਦੋ ਹਜ਼ਾਰ ਦਸ ਦੀ ਕਾਮਨਵੈਲਥ ਨਾ ਹੁੰਦੀ ਤਾਂ ਸ਼ਾਇਦ ਸਾਡਾ ਅੱਜ ਜਿਹੜਾ ਸਪੋਰਟਸ ਦਾ ਸਟੈਂਡਰਡ ਹੈ ਉਹ ਸ਼ਾਇਦ ਇੰਨਾ ਨਾ ਹੁੰਦਾ, ਕਿਉਂਕਿ ਉਹ ਜਦੋਂ ਉਹਦੇ 'ਚ ਫੰਡਿੰਗ ਆਈ, ਪੈਸਾ ਆਇਆ, ਅਸੀਂ ਬੜੇ ਸੀਰੀਅਸ ਹੋਏ, ਕੈਂਪਸ ਪੂਰੇ ਸਾਲ ਸਾਲ ਦੇ ਲੱਗਣੇ ਸ਼ੁਰੂ ਹੋਏ। ਤਾਂ ਇਹ ਕਿਉਂਕਿ ਲੇਕਿਨ ਬਟ ਓਲੰਪਿਕਸ ਦਾ ਖਰਚਾ ਬਹੁਤ ਜ਼ਿਆਦਾ ਹੈ ਔਰ ਉਹ ਹੁਣ ਓਲੰਪਿਕਸ ਵੀ ਕਹਿ ਰਹੇ ਕਿ ਅਸੀਂ ਗੁਜਰਾਤ 'ਚ ਕਰਾਂਗੇ, ਗੁਜਰਾਤ ਇੱਕ ਇੱਕ ਸਿਟੀ ਬਣਾਵਾਂਗੇ ਉਹਦੇ 'ਚ। ਬਲਕਿ ਮੈਂ ਕਿਤੇ ਦੇਖ ਮੈਂ ਪੜ੍ਹਿਆ ਤਾਂ it's just a passing reference ਕਿ ਫਾਰਮਰਸ ਦਾ ਵੀ ਇਸ਼ੂ ਆਇਆ ਕਿ ਸਾਡੀ ਲੈਂਡ ਚਲੀ ਜਾਏਗੀ। ਤਾਂ ਇਹ ਬੜੇ ਸੀ ਮਤਲਬ ਸੀਰੀਅਸ ਚੀਜ਼ਾਂ ਹੈ ਕਿ ਸਿਰਫ ਇਹ ਸੋਚ ਲੈਣਾ ਕਿ ਅਸੀਂ ਓਲੰਪਿਕਸ ਕਰਾਉਣਾ ਹੈ ਤਾਂ ਨਹੀਂ, ਉਹਨੂੰ ਸਾਨੂੰ ਉਸ ਚੀਜ਼ ਦਾ ਬੈਨੀਫਿਟ ਕੀ ਮਿਲ ਰਿਹਾ ਔਰ ਪਲੱਸ ਅਸੀਂ ਜਿਹੜੀ ਗਰਾਊਂਡ ਲੈਵਲ 'ਤੇ ਕੀ ਕੰਟਰੀਬਿਊਸ਼ਨ ਸਾਡੀ ਹੈ। ਤਾਂ ਕਿਤੇ ਨਾ ਕਿਤੇ, ਕਿਉਂਕਿ ਚਲੋ ਠੀਕ ਹੈ, ਪਹਿਲੇ ਇੱਕ ਇਸ ਤਰ੍ਹਾਂ ਵੀ ਸਮੇਂ ਸੀ ਮੈਡਲ ਹੀ ਨਹੀਂ ਆਉਂਦੇ ਸੀ ਓਲੰਪਿਕਸ, ਹੁਣ ਐਟਲੀਸਟ ਸਾਡੇ ਮੈਡਲਸ ਆ ਰਹੇ ਔਰ ਨੰਬਰਸ ਜ਼ਿਆਦਾ ਆ ਰਹੇ ਹੈ। ਬਟ ਹੁਣ ਵੀ ਜਿਹੜੀ ਹੈ ਕਿ ਅਗਰ ਸਾਨੂੰ ਛੱਤੀ ਦੀ ਅਗਰ ਓਲੰਪਿਕ ਵਾਸਤੇ ਬਿਡ ਕਰਨਾ ਹੈ ਤਾਂ ਸਾਨੂੰ ਐਟਲੀਸਟ ਇਹ ਤਾਂ ਹੋਣਾ ਚਾਹੀਦਾ ਕਿ ਅਸੀਂ ਛੱਤੀ 'ਚ ਟੌਪ ਫਾਈਵ 'ਚ ਆਈਏ, ਔਰ ਉਹ ਟੌਪ ਫਾਈਵ ਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ ਉਹ ਦੇਖਣਾ ਜ਼ਰੂਰੀ ਹੈ। ਕਿਉਂਕਿ ਜਦੋਂ ਦੋ ਹਜ਼ਾਰ ਬਾਰਾਂ ਲੰਡਨ ਨੇ ਆਪਣਾ ਓਲੰਪਿਕਸ ਉੱਥੇ ਉਹਨਾਂ ਨੇ ਹੋਸਟ ਕੀਤੀ ਹੈ, ਤਾਂ ਉਸ ਤੋਂ ਤਿੰਨ ਚਾਰ ਸਾਲ, ਤਿੰਨ ਦੋ ਐਡੀਸ਼ਨਸ ਪਹਿਲੇ ਦੀ ਉਹਨਾਂ ਦੀ ਪਰਫੋਰਮੈਂਸ ਦੇਖ ਲਓ ਮੈਡਲ ਟੈਲੀ 'ਚ ਔਰ ਲੰਡਨ ਦੇ ਟਾਈਮ ਔਰ ਉਹਦੇ ਬਾਅਦ ਦੀ ਮੈਡਲ ਟੈਲੀ ਦੇਖ ਲਓ, ਤਾਂ ਉਹਦੇ 'ਚ ਕਾਫੀ ਜ਼ਿਆਦਾ ਡਰਾਸਟਿਕ ਇੰਪਰੂਵਮੈਂਟ ਹੈ ਨੰਬਰ ਆਫ ਮੈਡਲਸ। ਤਾਂ ਸਿਰਫ ਅਸੀਂ ਇੱਕ ਤਾਂ ਹੀ ਫਾਇਦਾ ਇੱਥੇ ਉਹ ਕਰਨ ਦਾ ਕਿ ਠੀਕ ਹੈ, ਅਸੀਂ ਵਰਲਡ ਨੂੰ ਦਿਖਾਉਣਾ ਕਿ ਅਸੀਂ ਕੇਪੇਬਲ ਹੈ, ਕਿ ਅਸੀਂ ਇੱਥੇ ਓਲੰਪਿਕਸ ਕਰ ਸਕਦੇ ਹਾਂ, ਲੇਕਿਨ ਉਸ 'ਤੇ ਉਹਦੇ ਇਲਾਵਾ ਸਾਡੀ ਹੋਰ ਵੀ ਪ੍ਰਾਇਓਰਿਟੀਜ਼ ਹੈਗੀਆਂ, ਹੋਰ ਵੀ ਵੱਡੀ ਲੜਾਈਆਂ ਹੈਗੀਆਂ।
ਕਰਾ ਸਕਦੇ। ਜੀ।
ਔਰ ਮੇਨ ਮਕਸਦ ਹੈ ਕਿ ਅਗਰ ਆਪਣੇ ਜਗ੍ਹਾ ਹੋਸਟ ਕਰਾ ਕੇ ਮੈਡਲ ਨਹੀਂ ਜ਼ਿਆਦਾ ਜਿੱਤ ਸਕਦੇ ਤਾਂ ਉਸ ਤੋਂ ਵਧੀਆ ਕਿਸੇ ਹੋਰ ਜਗ੍ਹਾ ਓਲੰਪਿਕਸ ਜਾ ਕੇ ਜ਼ਿਆਦਾ ਮੈਡਲ ਜਿੱਤ ਲਓ।
ਹੂੰ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ saurabhduggal, senior sports journalist, ਜਿਨ੍ਹਾਂ ਨੇ ਸਾਡੇ ਨਾਲ ਜੋ ਪੈਰਿਸ ਓਲੰਪਿਕ ਦੇ ਵਿੱਚ ਪਰਫਾਰਮੈਂਸ ਰਹੀ ਹੈ ਭਾਰਤ ਦੀ, ਉਸ ਦੇ ਹਵਾਲੇ ਨਾਲ ਇਹਨਾਂ ਨੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।